ਕਈ ਇੱਕ ਦਿਨ ਮੰਨ ਲਓ ਜੇ ਆਪਾਂ ਵੀਹ ਦਿਨ ਮਹੀਨੇ 'ਚ ਕਮਾ, ਵੀਹ ਦਿਨ ਆਪ ਕਮਾ ਲਾਂਗੇ, ਦਸ ਦਿਨ ਉਹਨੂੰ ਦੇ ਦਾਂਗੇ, ਕਿੱਡੀ ਗੱਲ ਹੈ।
ਇਹ ਐਂ ਸਰਕਲ ਚਲਾਉਣਾ ਪੈਂਦਾ।
ਸਰਕਲ ਚਲਾਉਣਾ ਪੈਂਦਾ। ਜੇ ਆਪਾਂ ਕਹਾਂਗੇ ਤਿੰਨੇ ਦਿਨ ਵਪਾਰੀ ਨੂੰ ਖਾ ਲਈਏ, ਜੇ ਵਪਾਰੀ ਨੂੰ ਖਾਵਾਂਗੇ ਆਪਾਂ ਨੂੰ ਸੌਦਾ ਕੌਣ ਪਾਊਗਾ?
ਹਾਂ, ਹੁਣ ਇਸ ਟਾਈਮ ਜਾਣਾ, ਇਸ ਟਾਈਮ
ਵੀਹ ਕੁ ਦਿਨ ਉਹਦੇ, ਵੀਹ ਹਾਂ ਵੀਹ ਦਿਨ ਆਪਣੇ, ਦਸ ਦਿਨ ਉਹਦੇ। ਹੁਣ ਆਹ ਦਸ ਦਿਨ ਉਹਦੇ ਆ, ਆਪਣੇ ਨਹੀਂ ਗੇ।
ਆ ਪੋਹ ਮਹੀਨਾ।
ਹਾਂ, ਦਸ ਦਿਨ ਉਹਨੂੰ ਜਿੰਨੇ ਪੈਸੇ ਵੱਟੇ ਦੇ ਉਹਨੂੰ ਪਾ ਦੇਈਦੇ, ਕੋਈ ਨਾ ਦਸ ਦਿਨ ਨਾ ਕਮਾਵਾਂਗੇ ਚੱਲਦਾ ਰਹੂਗਾ। ਤੇ ਕਈ ਵਾਰ ਦਸ ਦਸਾਂ ਦਿਨਾਂ 'ਚ ਦੋ ਦਿਨ ਇਹ ਜਿਹੇ ਵੀ ਆਣਗੇ, ਦਸਾਂ ਦਿਨਾਂ ਪੈਸੇ ਦੇ ਜਾਣਗੇ, ਇਹ ਵੀ ਨਹੀਂ ਪਤਾ ਮੰਡੀ ਦਾ।
ਅੱਛਾ, ਇਹ ਵੀ ਕੋਈ ਪਤਾ ਨਹੀਂ, ਮੰਡੀ ਦਾ ਭੇਤ ਕੋਈ ਨਹੀਂ ਹੈ ਨਾ।
ਮੰਡੀ ਦੇ ਰੰਡੀ ਦਾ ਕੋਈ ਨਹੀਂ ਪਤਾ ਥੋੜਾ ਸਾ।
ਬੱਲੇ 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 ਬੱਲੇ, ਸਤਾਈ ਰੁਪਈਏ ਬਾਈ ਕੋਟਕਪੂਰੇ ਮੰਡੀ ਦੇ ਵਿੱਚ ਸਤਾਈ ਰੁਪਈਏ, ਸਤਾਈ ਦੇਣਾ ਹੈ।
ਸਤਾਈ ਰੁਪਈਏ, ਸਤਾਈ ਰੁਪਈਏ, ਸਤਾਈ ਰੁਪਏ, ਸਤਾਈ ਰੁਪਏ।
ਕੋਈ ਰੇਟ ਨਹੀਂ, ਛੋਟ ਛੱਪਾ ਨਹੀਂ, ਸਾਰਾ ਛੋਟ ਛੱਪਾ ਵਿੱਚ ਹੀ ਆ।
ਹੋਰ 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 ਹੋਰ।
ਸਤਾਈ ਰੁਪਈਆ ਬਾਈ ਜਿਹੜਾ ਇੱਥੇ ਭਾਅ ਰਹਿ ਗਿਆ ਜੀ ਮੰਡੀ ਦੇ।
ਇਹ ਰੂਮੀ ਜਿਨ੍ਹਾਂ ਨੇ ਮਤਲਬ ਆਪ ਦਾ ਸਟਾਕ ਸਟਾਕ ਸੀ ਆਪਦੀ ਉਹਦੇ ਰਿਸਕ ਤੇ, ਉਹਨਾਂ ਨੂੰ ਤਾਂ ਘਾਟਾ ਬਹੁਤ ਪਿਆ ਹੋਊਗਾ।
ਬਹੁਤ ਘਾਟਾ ਸਾਨੂੰ, ਬਹੁਤ ਘਾਟਾ ਪਿਆ।
ਤੁਸੀਂ ਆ ਧੂਣੀ ਧਾਣੀ ਸੇਕੀ ਜਾਂਦੇ, ਠੰਡ ਮਨਾਈ ਜਾਂਦੇ ਆ। ਵੇਖ ਲਓ, ਨਾਲੇ ਕੋਟ ਕਿੱਡਾ ਮੋਟਾ ਪਾਇਆ ਹੈ ਤੇ ਟੋਪੀਆਂ ਲਈਆਂ ਸਿਰ ਤੇ, ਫਿਰ ਵੀ ਧੂਣੀ ਸੇਕੀ ਜਾਂਦੇ ਯਾਰ ਬਾਈ।
ਕਿੱਡਾ ਮੋਟਾ ਨਾਲੇ।
ਹਾਂ, ਬੰਦਾ ਚੰਮ ਵੇਖ ਲਓ ਨਾਲੇ ਕਿੱਡਾ ਮੋਟਾ।
ਹੁਣ ਪੱਚੀ ਰੁਪਏ।
ਕਿੰਨਾ ਕੀ ਵਾਲਾ ਹੈ? ਪੱਚੀ ਥੋੜਾ, ਬਾਈ ਰੁਪਏ ਕਹਿ ਕੇ
ਉਹ ਜਾਣ ਦੋ ਯਾਰ, ਤੂੰ ਤਾਂ ਇਹਨਾਂ ਮਰਜ਼ੀ ਭਾ ਕੇ ਜੀ।
ਬਾਈ ਰੁਪਏ ਕਹਿ
ਇਹ ਲੜਨਗੇ ਹੁਣ ਥੋੜੇ ਚਿਰ ਨੂੰ, ਲੜਾਈ ਹੋਊਗੀ,
ਨਾ ਬਹੁ ਨਹੀਂ, ਅਸੀਂ ਨਹੀਂ ਲੜਦੇ।
ਵੇਚਿਆ ਸਾਰਾ।
ਲੜਾਈ ਹੋਣ ਵਾਲੀ ਆ।
ਐ ਨਾ ਕਰਿਆ ਕਰ ਯਾਰ, ਭਾ ਕਰਕੇ ਵੀ।
ਤੈਨੂੰ ਪਤਾ ਇੱਕ ਗੱਲ ਦਾ? ਤੈਨੂੰ ਇੱਕ ਗੱਲ ਪਤਾ ਵੀ ਲੜਾਈ ਹੋਣ ਵਾਲੀ ਆ?
ਇਹ ਬਈ ਵੈਸੇ ਕਹਾਵਤ ਗਲਤ ਬਣੀ ਹੈ, ਇੱਕ ਨਾਰ ਸੌ ਬਿਮਾਰ ਵਾਲੀ, ਵੈਸੇ ਤਾਂ ਇਹਦੇ ਫਾਇਦੇ ਬਹੁਤ ਆ।
ਫਾਇਦੇ ਬਹੁਤ ਹੈ। ਇੱਕ ਅਨਾਰ ਸੌ ਬਿਮਾਰ, ਉਹਦਾ ਮਤਲਬ ਹੈ ਇੱਕ ਅਨਾਰ ਦੇ ਨਾਲ ਸੌ ਬਿਮਾਰੀਆਂ ਕੱਟੀਆਂ ਜਾਂਦੀਆਂ।
ਆਪਾਂ ਨਵੀਂ ਕਾ ਹਾਂ। ਅੱਛਾ, ਸੌ ਬਿਮਾਰੀਆਂ ਕੱਟੀਆਂ ਜਾਂਦੀਆਂ
ਇਹ ਨਹੀਂ ਵੀ ਸੌ ਬੰਦਾ ਬਿਮਾਰ ਹੁੰਦਾ ਹੈ।
ਆ। ਸੱਬਲਾਂ ਵਰਗੀਆਂ ਮੂਲੀਆਂ ਆਈਆਂ ਪਈਆਂ ਬਈ, ਸੱਬਲਾਂ ਵਰਗੀਆਂ, ਵੇਖ ਇੱਧਰ ਹੈ।
ਪੱਚੀ ਦੋ ਹਜ਼ਾਰ ਥੱਲੇ ਗਈ ਜਮਾ ਥੱਲੇ, ਤੇ ਗਾਜਰ ਹੈਗੀ ਆ ਤੇਰਾਂ ਕੁ ਰੁਪਏ।
ਜਮਾਂ ਥੱਲੇ ਗਈ, ਵੀਹ ਰੁਪਈਏ ਤੇ ਆ ਗਈ। ਲੈ ਗੱਲ ਆਬਾਦੀ ਆ ਗਿਆ।
ਹਾਂਜੀ ਹਾਂਜੀ
ਇਹਨਾਂ 'ਚ ਬਈ ਫਰਕ ਕੀ ਰਹਿੰਦਾ? ਟੇਸਟ ਦਾ ਹੀ ਫਰਕ ਹੁੰਦਾ।
ਹਾਂਜੀ ਹਾਂਜੀ।
ਜਿਵੇਂ ਆਹ ਵਾਲਾ ਆ ਆਹ ਸਹਾਰ ਸਫੈਦਾ।
ਤੇ ਇਲਾਹਾਬਾਦੀ ਉਹ ਲੰਬਾ ਹੀ ਥੋੜਾ ਜਿਹਾ ਬਸ। ਆ ਹੁਣ ਚੱਲੀਏ ਕਿਸੇ ਸਮਾਂ ਪਹਿਲਾਂ ਹੀ ਚੱਲੀ ਜਾਂਦੀ ਹੈ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਤੇ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ। ਆਪਾਂ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਆ ਗਏ ਜੀ। ਅੱਜ ਆਪਣੇ ਨੇੜੇ ਹੀ ਸ਼ਹਿਰ ਦੇ ਵਿੱਚ ਬਣਾ ਰਹੇ ਆ ਜੀ ਵੀਡੀਓ ਕੋਟਕਪੂਰੇ ਦੇ। ਤੇ ਬਾਈ ਜੀ ਕੀ ਹਾਲ ਚਾਲ ਹੈ ਜੀ? ਸਿਹਤਾਂ ਕਿਵੇਂ, ਬਚੇ ਠੰਡ ਤੋਂ?
ਵਧੀਆ ਵਧੀਆ ਵਧੀਆ।
ਤੇ ਆ ਬਾਈ ਦੇ ਲਾ ਦਈਏ ਮੈਕ। ਪਰ ਅੱਜ ਆਪਣੇ ਕਿੰਨੂ ਪਿਆ ਜੀ ਹਨਾ, ਬਹੁਤ ਵਧੀਆ ਕੁਆਲਿਟੀ। ਕਿੱਥੋਂ ਮੰਗਾਇਆ ਜੀ ਇਹ?
ਕਿੰਨੂ ਇਹ ਵੀਰੇ ਉਧਰੋਂ ਆਇਆ ਬੋਰ ਸਾਈਡ ਤੋਂ।
ਅਬੋਹਰ ਸਾਈਡ ਤੋਂ ਕਿੰਨੂ ਆ ਗਿਆ ਜੀ। ਆਪਣੇ ਲੋਕਲ ਵੀ ਆਉਂਦਾ ਰਹਿੰਦਾ ਵੈਸੇ ਦੁਕਾਨ ਤੇ ਜੀ।
ਲੋਕਲ ਵੀ ਆਉਂਦਾ, ਲੋਕਲ ਵੀ ਆਉਂਦਾ, ਲੋਕਲ ਵੀ।
ਤੇ ਬਈ ਇਹਦਾ ਤੇ ਆਪਣੇ ਲੋਕਲ ਵਾਲੇ ਦਾ ਫਰਕ ਹੈਗਾ ਰੇਟ ਦਾ ਕਿ ਸੇਮ ਹੀ ਆ?
ਹਾਂ, ਨਹੀਂ ਫਰਕ ਹੈਗਾ ਜੀ।
ਇਹਦਾ ਇਹਦਾ ਕੀ ਰੇਟ ਆ ਬਾਈ ਅਬੋਹਰ ਵਾਲੇ ਦਾ ਜੀ?
ਇਹ ਚੰਗਾ ਕਿੰਨੂ ਵਿਕੇ ਚਾਲੀ ਰੁਪਏ ਤੱਕ ਹੀ।
ਆ ਵੇਲੋ ਦੋਸਤੋ ਬਾਈ, ਇਹਦਾ ਚੰਗਾ ਕਿੰਨੂ ਦੀ ਕੁਆਲਿਟੀ ਦਾ ਇੱਥੋਂ ਹੀ ਪਤਾ ਲੱਗ ਜਾਂਦਾ, ਡੰਡੀਆਂ ਵਾਲੇ ਲੱਗੀਆਂ ਜਾਨੀ ਟੁੱਟੀਆਂ ਨਹੀਂ ਬਈ ਹਨਾ। ਇਹ ਕਿੰਨਾ? ਚਾਲੀ ਰੁਪਈਆ ਬਈ, ਇਹ ਰੇਟ ਵੱਧ ਗਿਆ ਜੀ।
ਚਾਲੀ ਰੁਪਏ ਇੱਥੇ ਜੀ ਇਹ ਚਾਲੀ, ਲੋਕਲ ਵਾਲਾ ਆਪਣਾ ਤੀਹ ਪੈਂਤੀ ਰੁਪਏ।
ਲੋਕਲ ਵਾਲਾ ਕਿਹੜਾ ਬਈ? ਉਧਰ ਪਿਆ ਜੀ ਲੋਕਲ ਵਾਲਾ ਵੀ ਵਿਖਾ ਦਿੰਦੇ ਆ ਬਾਈ, ਉਹ ਤੀਹ ਪੈਂਤੀ ਰੁਪਈਏ ਪਿਆ ਤੇ ਅਬੋਹਰ ਵਾਲਾ ਚਾਲੀ ਰੁਪਈਏ ਵਿਕੀ ਜਾਂਦਾ।
ਉਹ ਪਿਆ ਜੀ ਡਾਲੇ ਵਾਲਾ ਤੀਹ ਪੈਂਤੀ ਰੁਪਏ।
ਆ ਗਿਆ ਲੋਕਲ ਵਾਲਾ ਬਾਈ, ਤੇ ਰੰਗ ਦਾ ਫਰਕ ਜ਼ਰੂਰ ਹੈਗਾ ਹਨਾ, ਪਰ ਕੁਆਲਿਟੀ ਇਹ ਵੀ ਵਧੀਆ, ਜਾਨੀ ਤੀਹ ਤੋਂ ਪੈਂਤੀ ਪੈਂਤੀ ਚਾਲੀ ਚਾਲੀ ਦੇ ਵਿਕੀ ਜਾਂਦਾ।
ਹਾਂ ਤਾਂ ਅਮਰੂਦ ਵੀਹ ਰੁਪਏ ਬੋਲਾਂਗੇ ਤੂੰ। ਕਿਹੜਾ? ਸਾਢੇ ਗਿਆਰਾਂ ਭਰਾ ਜਾਂਦਾ ਨਹੀਂ ਲਾਉਂਦਾ ਪਿਆ, ਤੇਰੀ ਕਸਮ ਮੈਂ ਨਾ।
ਤੇ ਸਿਰੇ ਦੀ ਕੁਆਲਿਟੀ ਬਾਈ ਇੱਧਰ ਪਈ ਆ ਜਿਹੜੀ ਅਬੋਹਰ ਵਾਲੀ ਹਨਾ। ਤੇ ਬਾਕੀ ਆ ਬਈ ਲਾਹਵਾਦੀ ਹੈ ਕਿ ਸਹਾਰ ਸਫੈਦਾ?
ਇਹ ਸਾਰ ਹੈ ਜੀ, ਸਾਰ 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 ਸਾਰ
ਆਹ ਸਹਾਰ ਸਫੈਦਾ ਆ ਗਿਆ ਬਈ। ਇਹਦਾ ਬਈ ਸਿਰੇ ਦਾ ਰੇਟ ਕਿੰਨਾ ਚੱਲ ਗਿਆ ਜੀ?
ਸਾਰ ਸਫੈਦਾ ਹੀ ਸਿਰੇ ਦਾ ਰੇਟ ਤੀਹ ਤੋਂ ਪੈਂਤੀ ਰੁਪਏ। ਇਲਾਹਾਬਾਦੀ, ਹਾਂ ਇਲਾਹਾਬਾਦੀ ਵੀਹ ਕੁ ਵੀਹ ਪੱਚੀ ਰੁਪਏ ਬਸ
ਵੱਧ ਗਿਆ ਬਾਈ ਹਨਾ।
ਲਾਹਬਾਦੀ ਕਿਹੜਾ ਬਾਈ? ਉਹ ਪਿਆ ਜੀ।
ਇਲਾਹਾਬਾਦੀ। ਹਾਂਜੀ, ਆ ਪਿਆ ਗਾਂ ਪਿਆ।
ਅੱਛਾ, ਆਹ ਲਾਹਬਾਦੀ ਆ ਗਿਆ।
ਹਾਂਜੀ ਹਾਂਜੀ
ਇਹਨਾਂ 'ਚ ਬਈ ਫਰਕ ਕੀ ਰਹਿੰਦਾ? ਟੇਸਟ ਦਾ ਹੀ ਫਰਕ ਹੁੰਦਾ।
ਹਾਂਜੀ ਹਾਂਜੀ।
ਜਿਵੇਂ ਆਹ ਵਾਲਾ ਆਹ ਸਹਾਰ ਸਫੈਦਾ
ਤੇ ਇਲਾਹਾਬਾਦੀ ਉਹ ਲੰਬਾ ਹੀ ਥੋੜਾ ਜਿਹਾ ਬਸ। ਆ ਹੁਣ ਚੱਲੀਏ ਕਿਸਮ ਆ, ਪਹਿਲਾਂ ਹੀ ਚੱਲੀ ਜਾਂਦੀ ਹੈ।
ਹਾਂ ਪਹਿਲਾਂ ਦੀ ਚੱਲੇ, ਟੇਸਟ ਦਾ ਵੀ ਫਰਕ ਹੁੰਦਾ, ਜਾਨੀ ਆਹ ਮਿੱਠਾ ਹੁੰਦਾ ਹੈ ਬਾਈ।
ਹਾਂਜੀ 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 ਹਾਂਜੀ।
ਤੇ ਇਹ ਕਿੰਨੇ ਕਾਏ ਸੀ ਬਾਈ ਕਰੇਟ?
ਥੋੜੇ ਬਹੁਤੇ ਆਂਦੇ ਸੀ ਦਸ ਪੰਦਰਾਂ ਪੰਦਰਾਂ।
ਘਟ ਗਈ ਫਸਲ ਬਾਈ ਹਨਾ, ਹੁਣ ਘੱਟ ਆਇਆ ਕਰੂਗਾ ਨਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਚਿਰ ਚੱਲੂ ਬਾਈ ਹੋਰ ਅਮਰੂਦ?
ਚੱਲ ਜੂ ਪੰਦਰਾਂ ਵੀਹ ਦਿਨ ਤਾਂ ਜੀ ਫਿਰ।
ਬਸ ਫਿਰ ਖਤਮ ਹੋ ਜਾਊਗਾ, ਫਿਰ ਫੜੂ ਹੋਰ ਰੇਸ, ਸੱਠ ਮਿੰਟ ਤੇ ਜਾੜੂ ਬਾਈ ਹਨਾ।
ਹਾਂਜੀ ਹਾਂਜੀ। ਉਹ ਅਮਰੂਦ ਹੀ ਰਹਿਣਾ ਬਈ,
ਅਮਰੂਦ ਹੀ ਨਹੀਂ ਰਹਿਣਾ। ਆਹੋ ਜਿਹੜਾ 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 ਆਹੋ ਐਂਡ ਤੇ ਰਹਿ ਜਾਂਦੇ ਨਾ ਦਸ ਕੁ ਕਰੇਟ ਪੰਜ ਕੁ ਕਰੇਟ, ਉਹ ਫਿਰ ਲੱਗੀ ਲੱਗੂ।
ਅਮਰੂਦ ਹੀ ਰਹਿਣਾ। ਉਹ ਆ- ਅਮਰੂਦ ਹੀ ਰਹਿਣਾ ਬਈ ਉਦੋਂ।
ਹਾਂ ਤੇ ਬਾਈ ਆਹੀ ਰੇਟ ਚੱਲਦੀ ਹੈ ਬਾਈ। ਇਹ ਸੇ ਕਿੱਥੋਂ ਦੇ ਆ ਗਏ ਜੀ?
ਸੇ ਕਸ਼ਮੀਰ ਵਾਲਾ ਵੀਰੇ।
ਆਹ ਕਸ਼ਮੀਰ ਵਾਲਾ ਬਾਈ, ਇਹਨਾਂ ਦਾ ਵੀ ਰੇਟ ਹੁਣ ਬਾਈ ਵਧਿਆ ਅੱਗੇ ਨਾਲੋਂ,
ਇਹ ਬਾਈ ਉੱਥੇ ਹੀ ਗੱਡੀ ਜਾਂਦੀ ਹੈ ਬਾਰਾਂ ਸੌ ਰੁਪਏ ਪੇਟੀ।
ਬਾਰਾਂ ਕੁ ਸੌ ਦੀ ਹੈ ਨਾ। ਇਹਦਾ ਬਾਈ ਹੁਣ ਸਟੋਰ ਵਾਲਾ ਚੱਲ ਪਿਆ ਹੋਣਾ,
ਕਿਉਂਕਿ ਉਧਰ ਬਰਫ਼ ਬਰਫ ਪਈ ਜਾਂਦੀ ਹੈ, ਫਸਲ ਤਾਂ ਖਤਮ ਹੋ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ, ਹੁਣ ਮਾੜਾ ਮੋਟਾ ਹੀ ਨਿਕਲਣ ਲੱਗ ਗਿਆ ਬਸ।
ਠੀਕ ਆ ਬਾਈ,
ਤੇ ਆਪਣਾ ਨੰਬਰ ਜ਼ਰੂਰ ਬੋਲ ਦਿਓ ਬਾਈ।
ਉਨਾਸੀ ਸੱਤ ਸੈਂਤੀ ਜ਼ੀਰੋ ਵੀਹ ਇੱਕੀ।
ਉਨਾਸੀ ਸੱਤ ਸੈਂਤੀ ਜ਼ੀਰੋ ਵੀਹ ਕੀ। ਇਹਦੇ 'ਚ ਵੀ ਬਾਈ ਮਤਲਬ ਵੀਹ ਕਿੰਨਾ ਹੁੰਦਾ, ਚੌਵੀ ਪੱਚੀ ਕਿਲੋ ਵਜਨ ਹੁੰਦਾ ਉਹਦੇ 'ਚ ਵੀ ਬਾਈ।
ਬਾਈ ਚੌਵੀ ਪੱਚੀ ਕਿਲੋ। ਹਾਂਜੀ।
ਇਹਦੇ ਜਿਹੜਾ ਸਾਢੇ ਕੁ ਚੌਦਾਂ ਕਿਲੋ ਦਾ ਵਜਨ ਹੁੰਦਾ ਬਾਈ ਇਹਦੇ 'ਚ। ਉਨਾਸੀ ਸੱਤ ਸੈਂਤੀ ਜ਼ੀਰੋ ਵੀਹ ਇੱਕੀ ਕਨੈਕਟ ਕਰ ਲਓ।
ਕੀ ਹੈ?
ਹਾਂ ਕਿਵੇਂ ਆ? ਠੀਕ ਆ ਬਾਈ, ਓਕੇ ਭਰਾ।
ਠੀਕ ਹੈ ਵੀਰੇ, ਓਕੇ ਜੀ।
ਸਿੱਧਾ ਕਿਵੇਂ ਆ?
ਫਸਟ ਕਲਾਸ।
ਫਸਟ ਕਲਾਸ ਆ, ਵਧੀਆ ਚੱਲੀ ਜਾਂਦਾ ਕਾਰੋਬਾਰ,
ਹਾਂ, ਕਾਰੋਬਾਰ ਮਾਲਿਕ ਕੀ ਮਿਹਰ ਹੈਗੀ, ਵਧੀਆ।
ਮਾਲਕ ਦੀ ਮਿਹਰ ਹੀ ਰਹਿਣੀ ਚਾਹੀਦੀ ਆ। ਠੰਡ ਕਰਕੇ ਕਿਵੇਂ ਆ? ਮੰਦੀ ਕਿ ਤੇਜ਼ੀ ਆ?
ਠੰਡ ਤਾਂ ਠੀਕ
ਠੰਡ
ਤੇਜ਼ੀ ਹੈਗੀ, ਔਰ ਕਾਦੀ ਠੰਡ ਵਧੀਆ ਹੈਗੀ, ਸਗੋਂ ਠੰਡ ਪੈਣੀ ਚਾਹੀਦੀ ਹੈਗੀ। ਨਹੀਂ,
ਹਾਂ, ਕਿੱਥੇ ਕਿੱਥੇ ਲਗਾਉਂਦਾ ਦੁਕਾਨ?
ਪੁਰਾਣੀ ਦਾਣਾ ਮੰਡੀ ਕੋਟਕਪੂਰਾ।
ਉਹ ਰਾਣੀ ਦਾਣਾ ਮੰਡੀ ਕੋਟਕਪੂਰਾ, ਬਾਈ ਕੋਲ ਲੈ ਜਾ ਕਰੋ ਯਾਰ ਸੌਦਾ ਪਤਾ। ਬੁੜੀਆਂ ਰੇਟ ਕਿੰਨੇ ਘਟਾਉਣੀਆਂ
ਉਹ ਜਿਵੇਂ ਉਹਦਾ ਲਾ ਦਿੰਦੇ।
ਕਹਿੰਦੀਆਂ ਤਾਂ ਹੁੰਦੀਆਂ ਕਿ ਨਾ ਸ਼ੁਰੂ ਚ ਵੀ ਬਾਈ ਮੈਂ ਤਾਂ ਇੰਨੇ ਦੂੰ ਹਨਾ। ਤਾਂ ਹੋਰ ਸੈੱਟ ਆ। ਸੱਬਲਾਂ ਵਰਗੀਆਂ ਮੂਲੀਆਂ ਆਈਆਂ ਪਈਆਂ ਬਾਈ, ਸੱਬਲਾਂ ਵਰਗੀਆਂ ਵੇਖ ਇੱਧਰ ਹੈ। ਰੇਟ ਰੂਟ ਇਹਨਾਂ ਦਾ ਐਸਾ ਵੈਸਾ ਹੀ ਹੋਊਗਾ, ਪੰਜ ਕੁ ਰੁਪਈਏ ਹੋਣਗੇ। ਤੇ ਆ ਜਾ ਕਹਿੰਦਾ ਆ ਗਿਆ ਮੇਰਾ ਯਾਰ, ਆ ਮੇਰਾ ਯਾਰ ਆ ਗਿਆ, ਧੂਣੀ ਧਾਣੀ ਸੇਕੀ ਜਾਂਦੇ ਆ। ਤੇ ਹੋਰ ਮੱਤੇ ਵਾਲਾ ਬਾਈ ਕੀ ਹਾਲ ਚਾਲ ਹੈ ਜੀ? ਸਿੱਧਾ ਕਾਇਮ ਆ? ਹੋਰ ਵਧੀਆ ਹੈਂ? ਅੱਜ ਬਣ ਗਈ। ਹੋਰ ਕੀ ਹਾਲ ਆ ਬਾਈ, ਠੀਕ ਆ?
ਆਹਾ ਆਹ ਕੰਮ ਘੈਂਟ ਆ ਯਾਰ ਹਨਾ।
ਇਹ ਕੰਮ ਘਾਟਾ ਰਹਿ ਗਿਆ ਘੇਟ।
ਇੱਥੇ ਰੱਖ। ਹੋਰ ਸੁਣਾ, ਕਿੱਧਰ ਗਿਆ ਬੰਦਾ ਆਪਣਾ?
ਲਾ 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 ਇੱਧਰ ਲਾ ਲਾ ਫਿਰ।
ਉੱਠ ਗਿਆ, ਕਿੱਧਰ ਉੱਠ ਗਿਆ? ਲੈ ਬਾਈ ਇੱਧਰ ਰੇਟ ਰੂਟ ਗਣਾਉਣ ਲੱਗਿਆ ਜੀ ਇੱਧਰ ਬਾਈ। ਜਿਹੜੀ ਅੰਡੇ ਵਰਗੀ ਗੋਭੀ ਐਨ ਕੋਟਕਪੂਰਾ ਦੀ ਮੰਡੀ ਦੇ ਵਿੱਚ ਦੱਸ ਦਿਆ ਤੈਨੂੰ ਕੀ ਰੇਟ ਚੱਲਿਆ ਅੱਜ ਮੋਟੀ?
ਇਹ ਬਾਰਾਂ ਰੁਪਏ।
ਕਿੰਨਾ?
ਇੱਕ ਬਾਰਾਂ ਵੀ ਕੀ ਆ, ਇਹ ਵੀਹ ਰੁਪਏ ਪਿਆ।
ਵੈਸੇ ਵੀਹ ਰੁਪਏ ਵਿਕੀ ਜਾਂਦੀ ਆ ਬਾਈ, ਚੰਗੀ ਕੁਆਲਿਟੀ ਡਾਊਨ ਆ ਗਈ,
ਹਾਂ ਹਾਂ, ਡਾਊਨ ਆ ਗਈ।
ਸਿੱਧੀ ਪੱਚੀ ਪੱਚੀ ਤੋਂ ਤੀਹ ਤੂੰ ਸਿੱਧੀ ਆ।
ਪੱਚੀ ਦੋ ਹਜ਼ਾਰ ਥੱਲੇ ਗਈ ਜਮਾ ਥੱਲੇ।
ਜਮਾਂ ਥੱਲੇ ਗਈ, ਵੀਹ ਰੁਪਏ ਤੇ ਆ ਗਈ। ਲੈ
ਤੇ ਗਾਜਰ ਹੈਗੀ ਆ ਤੇਰਾਂ ਕੁ ਰੁਪਏ।
ਗਾਜਰ ਤੇਰਾਂ ਰੁਪਈਏ ਰਹਿ ਗਈ, ਤੇਰਾਂ ਰੁਪਈਏ ਸਿਰੇ ਦੀ ਰੇਟ ਬਾਈ, ਤੇਰਾਂ ਰੁਪਈਏ ਗਾਜਰ ਬਾਈ।
ਹਾਂ ਹਾਂ ਹਾਂ।
ਤੇ ਗੋਭੀ ਮਿੱਤਰੋ ਹੁਣ ਆ ਗਈ ਮੰਦੀ ਦਸ।
ਮੰਦੀ ਆ ਗਈ,
ਹਾਂ ਮੰਦੀ ਆ ਗਈ।
ਮੰਦੀ ਆ ਗਈ। ਹਰੀ ਮਿਰਚ ਚਾਲੀ ਰੁਪਏ।
ਇਹ ਇਹ ਕਿੱਥੋਂ ਆਈ ਜਾਂਦੀ ਗੋਭੀ ਬਾਈ?
ਇਹ ਗੋਭੀ ਹੈਗੀ ਲੋਕਲ ਹੀ ਆ।
ਇਹ ਬੰਦੇ ਕਿਹੜੇ ਨੇ ਲਿਆਂਦੀ ਗੋਭੀ ਬਾਈ?
ਇਹ ਆਵੇ ਖੜਾ ਹੈਗਾ, ਇਹ ਕਾਕੇ ਦੇ ਪਿੰਡ ਦਾ ਹੀ ਆ, ਬਾਹਮਣ
ਆਪਾਂ ਲਿਆਂਦੀ ਗੋਭੀ।
ਤੇ ਬਾਈ ਐਤਕੀ ਯਾਰ ਗੋਭੀ ਵਾਹਣਾ ਚੋਂ ਚੱਕੀ ਜਾਂਦੇ ਆ, ਮਤਲਬ ਹੁਣ ਚੱਕਦੇ ਕਿ ਨਹੀਂ ਇਸ ਟਾਈਮ?
ਵਾਲੇ ਦਾ।
ਨਹੀਂ ਨਹੀਂ, ਹੁਣ ਨਹੀਂ ਚੱਕ ਰਹੇ ਜੀ, ਘਟ ਗਿਆ ਕੰਮ, ਬਾਹਰ ਜਾਣੋਂ ਘਟ ਗਈ।
ਇਸ ਟਾਈਮ ਘਟ ਗਿਆ ਹੁਣ ਕੰਮ। ਅੱਗੇ ਆਪਣੇ ਖੇਤੋਂ ਗਈ ਸੀ ਗੋਭੀ ਉਧਰੋਂ?
ਨਹੀਂ, ਸਾਨੂੰ ਘਟ ਗਈ ਗੋਭੀ ਜਾਣੋਂ।
ਠੀਕ ਆ,
ਆਪਣੇ ਖੇਤੋਂ ਵੀ ਚੱਕਣਾ ਸੀ ਵੈਸੇ, ਜਿਵੇਂ ਉਹ ਗੱਡੀਆਂ ਲੱਗੀਆਂ ਆਮ ਆਪਾਂ ਵੇਖੀਆਂ ਹਨਾ ਗੱਡੀਆਂ ਤੇ ਪੈਂਤੀ ਪੈਂਤੀ ਚਾਲੀ ਚਾਲੀ ਵੀ ਚੱਕੀ ਗਏ ਰੇਟ ਹੁਣ, ਜਾਣੀ ਉਹ ਬਸ ਉਹਨਾਂ ਦੇ ਜਿੰਨੀ ਪੂਰਤੀ ਸੀਗੀ ਪੂਰੀ ਹੋ ਗਈ ਹੈ ਨਾ।
ਹਾਂ ਹਾਂ, ਹਾਂ ਹਾਂ ਬਾਈ, ਘਟ ਗਿਆ, ਪੂਰੀ ਹੋ ਗਈ। ਹੁਣ ਇੱਥੇ ਆ ਰਹੇ, ਰੇਟ ਡਾਊਨ ਹੈ ਇਸ ਟਾਈਮ।
ਇਸ ਟਾਈਮ ਹੁਣ ਰੇਟ ਆਉਣਾ ਬਾਈ। ਹਾਂ, ਇੱਕ ਪੋਹ ਦੇ ਮਹੀਨੇ ਕਰਕੇ ਹੀ ਫਰਕ ਪਿਆ ਹੋਊਗਾ, ਜਿਹੜੇ ਵਿਆਹ ਸ਼ਾਦੀ ਘਟ ਜਾਂਦੇ ਆ।
ਹਾਂ, ਪੋਹ ਦੇ ਮਹੀਨੇ ਕਰ। ਹਾਂ ਹਾਂ, ਬਿਲਕੁਲ
ਪਕੌੜੇ ਪਕੂੜੇ ਦਾ ਫਿਰ ਅਗਲਾ ਗੋਭੀ ਦੇ ਹੀ ਬਣਾਉਂਦਾ ਉੱਥੇ।
ਬਿਲਕੁਲ ਬਿਲਕੁਲ।
ਹੁਣ ਤਿਉਹਾਰ ਚੱਲ ਪਿਆ ਨਾ, ਬਾਬੇ ਦਾ ਦਿਨ ਹੈਗਾ, ਪਕੌੜੇ ਕੱਢਣ ਕੇ ਗੋਭੀ ਸਸਤੀ ਤੇ।
ਹਾਂ,
ਆ ਸਹੀ ਹੈ। ਤੇ ਲੈ ਬਈ ਗੋਭੀ ਅੱਜ ਦਾ ਰੇਟ ਜਿਹੜਾ ਵੀਹ ਰੁਪਈਏ ਕੋਟਕਪੂਰਾ ਮੰਡੀ ਦੇ ਵਿੱਚ। ਆਹ ਅੰਡੇ ਵਰਗੀ ਗੋਭੀ ਆ। ਕਿਹੜੇ ਪਿੰਡੋਂ ਆਈ ਬਾਈ ਦੱਸਿਆ?
ਇਹ ਜਾਣ ਵਾਲੇ ਤੋਂ
ਇੱਕ ਵਾਰ
ਕੁਆਰਾ,
ਆਈ ਆ, ਇਹ
ਜੋ।
ਠੀਕ ਆ।
ਆਈ ਬੰਮਣ ਵਾਲੇ ਢਾਬ ਤੋਂ।
ਆ ਬਾਹਮਣ ਵਾਲੇ ਤੋਂ, ਠੀਕ ਆ। ਲੋਕਲ ਪਿੰਡਾਂ ਦੀ ਆ ਬਾਈ ਗੋਭੀ ਜਿਹੜੀ ਚੱਲੀ ਜਾਂਦੀ ਆ, ਤੁਹਾਨੂੰ ਦੱਸ ਦਈਏ। ਹੋਰ ਭਰਾ ਠੀਕ ਆ?
ਓਕੇ, ਵਧੀਆ।
ਕਹਿ ਮੈਂ ਫਿਰ ਚਲੋ ਬਾਈ। ਤੇ ਇੱਧਰ ਮਿਰਚ ਦਾ ਰੇਟ ਕੀ ਚੱਲਿਆ ਯਾਰ?
ਮਿਰਚ ਯਾਰ ਪੈਂਤੀ ਕੁ ਰੁਪਈਆ ਚੱਲੀ ਹੈਗੀ ਆ।
ਆਹਾ ਸਿਰੇ ਦੀ ਕੁਆਲਿਟੀ ਆ, ਸਿਰੇ ਦੀ ਕੁਆਲਿਟੀ ਆ ਕੜੱਤਣ ਵਾਲੀ ਪੈਂਤੀ ਰੁਪਏ।
ਹਾਂ, ਸਿਰੇ ਦੀ ਕੁਆਲਿਟੀ ਆ।
ਇਹ ਕਿੱਥੋਂ ਆਈ ਜਾਂਦੀ ਅੱਜ?
ਇਹ ਆ ਜਾਂਦੀ ਬਾਹਰੋਂ,
ਬਾਹਰੋਂ ਨਹੀਂ, ਉਹ ਦੱਸ ਕਿਹੜੇ ਪਿੰਡੋਂ ਆਈ ਜਾਂਦੀ ਤੇ ਕਿੱਥੋਂ ਆਈ ਜਾਂਦੀ ਆ?
ਇਹ ਬਰਨਾਲਾ ਸਾਈਡ ਤੋਂ ਆਈ ਜਾਂਦੀ।
ਬਰਨਾਲਾ ਸਾਈਡ ਤੋਂ।
ਹਾਂ,
ਬਰਨਾਲਾ ਸਾਈਡ ਤੋਂ ਆਈ ਜਾਂਦੀ ਮਿਰਚ। ਲੋਕਲ ਨਹੀਂ ਆਉਂਦੀ?
ਨਹੀਂ ਲੋਕਲ ਨਹੀਂ।
ਲੋਕਲ ਤਾਂ ਹੁਣ ਮੈਨੂੰ ਲੱਗਦਾ ਵੀ ਇੰਨੀ ਨਹੀਂ ਆਉਂਦੀ ਹੈ ਨਾ,
ਚਾਲੀ ਕੁ ਰੁਪਏ ਵਿਕੀ ਜਾਂਦੀ ਯਾਰ, ਪੈਂਤੀ ਤੱਕ ਤੱਕ ਹੀ ਜਾਂਦੇ ਤੱਕ।
ਪੈਂਤੀ ਕੁ ਰੁਪਈਆ ਨਾ।
ਹਾਂ, ਇਹ ਨਿੱਕੇ ਨਿੱਕੇ ਫੁੱਲ ਵਿਕ ਗਏ, ਬਾਰਾਂ ਤੇਰਾਂ ਰੁਪਏ ਰਹਿ ਗਈ ਬਸ।
ਤੇ ਆਹ ਗੋਭੀ ਦੇ ਨਿੱਕੇ ਨਿੱਕੇ ਫੁੱਲ ਆ ਗਏ ਸਸਤੀ, ਜਿੰਨੀ ਨਿੱਕੀ ਦੀ ਓਨੀ ਤਿੱਖੀ।
ਆਹ ਓਲੀ ਦਿਖੀ ਆ।
ਹਾਂ ਇਹ ਚਲੋ ਹਨਾ ਬਾਰਾਂ ਬਾਰਾਂ ਤੇਰਾਂ ਤੇਰਾਂ ਰੁਪਈਏ ਜਿਹਨੇ ਘੱਟ ਪਏ ਲਾਉਣੇ ਇਹ ਲੈ ਜਾਓ ਜੀ, ਬਾਕੀ ਮੋਟਾ।
ਹਾਂ ਆ
ਤੇ ਮੂਲੀ ਕੀ ਆਂਦੀ ਅੱਜ ਯਾਰ?
ਮੂਲੀ ਕਹਿੰਦੀ ਆ ਬਸ ਦਸ ਰੁਪਏ, ਅੱਠ ਰੁਪਏ, ਪੰਜ ਰੁਪਏ ਚੱਲਦੀ ਆ ਬਸ।
ਦਸ ਰੁਪਈਏ ਸਿਰੇ ਦਾ ਭਾਰ ਹੈਗਾ, ਦਸ ਕੁ ਰੁਪਈਏ ਸਿਰੇ ਦਾ ਭਾਅ, ਘੱਟੋ ਘੱਟ ਪੰਜ ਰੁਪਈਏ ਵਿਕੀ ਜਾਂਦੀ ਹੈ।
ਆ ਆ ਆ ਵਿਕੀ ਜਾਂਦੀ ਆ।
ਸੱਬਲਾਂ ਵਰਗੀ ਮੂਲੀ ਪੰਜ ਰੁਪਈਏ, ਜਿਹੜੀ ਮੋਟੀ ਮੂਲੀ ਯਾਰ ਕਰੜੀ।
ਹਾਂ, ਆ ਜਮਾ
ਸਹੀ ਆ। ਤੇ ਇਹਨਾਂ ਦਾ ਕੀ ਰੇਟ ਆ ਬਾਈ?
ਸਿਰੇ ਦਾ
ਜਿਵੇਂ ਆਲੂ ਪਿਆ ਆਪਣੇ ਹੈ
ਆਲੂ ਪੈ ਗਿਆ ਬਾਰਾਂ ਸੌ ਰੁਪਏ ਦਾ ਗੱਟਾ।
ਬਾਰਾਂ ਸੌ ਰੁਪਈਏ ਦਾ ਗੱਟਾ ਬਾਈ ਜਿਹੜਾ ਆਹ ਚੱਲੀ ਜਾਂਦਾ। ਇਧਰ ਵੇਖ ਲਓ ਕੁਆਲਿਟੀ, ਇਹ ਐਲ ਆਰ ਆ ਗਿਆ ਹਨਾ, ਐਲ ਆਰ ਕੁਆਲਿਟੀ ਆ ਗਈ ਬਾਈ।
ਹਾਂ, ਲਾਲ ਆਲੂ ਆ। ਹਾਂ,
ਆਪਣੇ ਚਿੱਟਾ ਆਲੂ ਵੀ ਆਇਆ ਸੀਗਾ, ਪਖਰਾਜ ਨਹੀਂ ਆਇਆਗਾ ਹੈ।
ਨਹੀਂ ਚਿੱਟਾ ਨਹੀਂ।
ਇਹ ਜਾਣੀ ਬਾਰਾਂ ਸੌ ਰੁਪਈਏ ਤੇ ਇਹਦਾ ਰੇਟ ਲੱਗਦਾ ਵੀ ਹੁਣ ਡਾਊਨ ਆਊਗਾ।
ਹਾਂ ਹਾਂ, ਰੇਟ ਲਾਉਣਾ ਗਿਆਰਾਂ ਸੌ ਤੱਕ ਦਾ।
ਇਹ ਅੱਜ ਰੇਟ ਵਧਿਆ ਦਾ ਬਾਈ ਅੱਜ ਨਹੀਂ ਵੇਚਦੀ ਇਹ ਗਿਆਰਾਂ ਸੌ ਤੇ ਵੀ ਆ ਗਿਆ ਸੀ।
ਨਹੀਂ ਘਟਿਆ ਹੀ ਆ। ਹਾਂ, ਵੇਚਦੀ ਬਾਰਾਂ ਸੌ, ਗਿਆਰਾਂ ਸੌ ਬਸ।
ਹਾਂ ਹੁਣ ਗਿਆਰਾਂ ਸੌ ਵੀ ਵਿਕੀ ਜਾਂਦਾ ਜਾਣੀ।
ਹਾਂ ਹਾਂ ਹਾਂ, ਵਿਕੀ ਜਾਂਦਾ।
ਠੀਕ ਆ। ਇਹੀ ਆਲੂ ਦਾ ਬਾਈ, ਆਲੂ ਤੇ ਬ੍ਰੇਕ ਲੱਗੀ ਵੀ ਆਲੇ ਫਿਲਹਾਲ। ਤੇ ਮੱਤੇ ਵਾਲੇ ਨਾਲ ਵੀ ਗੱਲ ਕਰਾਉਣਾ ਤੁਹਾਨੂੰ, ਆੜਤੀਏ ਸਾਹਿਬ ਨਾਲ ਗੱਲ ਕਰਾਉਣਾ। ਹੋਰ ਬਾਈ ਮੱਤੇ ਵਾਲਾ ਬਾਈ ਇਸ ਟਾਈਮ ਜਿਹੜਾ ਸਬਜ਼ੀ ਚੱਲੀ ਜਾਂਦੀ ਸਭ ਤੋਂ ਤੇਜ਼ ਕਿਹੜੀ ਚੱਲੀ ਜਾਂਦੀ ਆਪਣੀ ਮੰਡੀ 'ਚ?
ਤੇਜ਼ ਮਟਰ।
ਮਟਰ ਹਰਾ ਦੋ ਨੰਬਰ ਤੇ
ਹਾਂ, ਦੂਜੇ ਨੰਬਰ ਤੇ ਗੋਭੀ ਸੀ, ਗੋਭੀ ਡਾਊਨ ਆ ਗਈ ਬਸ।
ਗੋਭੀ ਡਾਊਨ ਆ ਗਈ ਹੈ ਨਾ ਅੱਜ, ਅੱਜ ਵੀਹ ਤੇ ਆ ਗਈ ਬਾਈ।
ਹਾਂ, ਨਹੀਂ, ਹਰਾ ਮਟਰ ਨਹੀਂ ਆਇਆ।
ਹਰਾ ਮਟਰ ਨਹੀਂ ਆਇਆ ਆਪਣੀ ਦੁਕਾਨ ਤੇ ਨਾ, ਉਹ ਕੀ ਰੇਟ ਚੱਲੀ ਜਾਂਦਾ ਬਾਈ?
ਨੱਬੇ, ਪਚਾਸੀ, ਨੱਬੇ।
ਨੱਬੇ ਪਚਾਸੀ ਆ ਸੌ ਰੁਪਈਏ ਵੀ ਵਿਕਿਆ ਆਪਣੇ ਬਾਈ ਲੋਕਲ
ਕੱਲ ਲੋਕਲ ਮਟਰ ਵੀ ਆਇਆ ਸੀ ਆਪਣੇ, ਸੌ ਰੁਪਏ ਵਿਕਿਆ ਉਹ ਲੋਕਲ ਮਟਰ।
ਆ। ਕੱਲ ਲੋਕਲ ਕੱਲ ਸੌ ਰੁਪਈਏ ਵਿਕਿਆ। ਕਿਹੜੇ ਪਿੰਡੋਂ ਆਇਆ ਸੀਗਾ?
ਹਾਂ, ਲੋਕਲ ਲੋਕਲ ਪਤਾ ਨਹੀਂ ਪਿੰਡ ਦਾ ਨਹੀਂ ਪਤਾ, ਲੋਕਲ ਆਇਆ ਸੀ ਪੰਦਰਾਂ ਵੀਹ ਕਿਲੋ।
ਲੋਕਲ ਵੀ ਆਉਂਦੇ ਆ ਹਨਾ ਜਾਣੀ ਆਪਣੇ ਘੱਟ ਲੱਗਦੇ ਬਾਈ ਮਟਰ ਹਨਾ, ਹਰੇ ਗੋਭੀ ਜ਼ਿਆਦਾ ਲੱਗਦੀ ਆ।
ਹਾਂ ਹਾਂ, ਗੋਭੀ ਜ਼ਿਆਦਾ ਲੱਗਦੇ, ਗੋਭੀ ਵੀ ਵੀਹ ਰੁਪਏ ਤੇ ਰਹਿ ਗਈ, ਵੀਹ ਰੁਪਏ ਹੁਣ।
ਗੋਭੀ ਦਾ ਰੇਟ ਮਤਲਬ ਵੈਸੇ ਡਾਊਨ ਆ ਗਿਆ। ਆਹ ਪੰਜਾਂ ਸੱਚ ਬਈ ਆਹ ਤਾਂ ਮਿਰਚਾਂ ਹੀ ਆ ਹਨਾ। ਤੇ ਆਪਣੇ ਜਿਹੜੀਆਂ ਫਲੀਆਂ ਆਉਂਦੀਆਂ ਨੇ, ਫਲੀਆਂ ਨਹੀਂ ਸੂੰਗਰੇ ਜਾਂ ਕੁਝ ਵੀ।
ਹਾਂ ਹਾਂ, ਨਹੀਂ, ਉਹ ਪੱਚੀ ਤੋਂ ਰੁਪਈਆਂ ਦੀ ਗੁੱਟੀ ਆ ਉਹ।
ਮੇਨ ਤਾਂ ਯਾਰ ਗਾਜਰ ਰਹਿ ਗਈ, ਗੋਭੀ ਰਹਿ ਗਈ ਤੇ ਆਪਣੇ ਆਲੂ ਤੇ ਬਸ ਆਹੀ ਪੰਜ ਸੱਤ ਵੈਰਾਈਟੀਆਂ ਆਈ ਜਾਂਦੀਆਂ ਨਾ।
ਆ ਮਹੀਨਾ ਡਾਊਨ ਹੀ ਆ ਮੰਡੀ ਯਾਰ, ਡਾਊਨ ਹੀ ਰਹੂਗੀ।
ਆਹ ਮਹੀਨਾ ਡਾਊਨ ਹੀ ਰਹੂਗੀ। ਲੈ ਬਈ ਹੁਣ ਜਿਹਨੇ ਗੋਭੀ ਗੋਭੀ ਲੈ ਕੇ ਜਾਣੀ ਲੈ ਜਾਓ। ਤੇ ਮੱਤੇ ਆਪਣਾ ਨੰਬਰ ਕਿੰਨਾ ਸੀ ਬਾਈ?
ਉਨਾਸੀ ਨੌ ਚੁਰਾਸੀ ਟ੍ਰਿਪਲ ਜ਼ੀਰੋ ਛੇ।
ਉਨਾਸੀ ਨੌ ਚੁਰਾਸੀ ਟ੍ਰਿਪਲ ਜ਼ੀਰੋ ਛਿਆਸੀ ਨੰਬਰ ਸਕਰੀਨ ਤੇ ਲਾ ਦਾਂਗੇ ਠੋਕ ਕੇ, ਕੋਈ ਵੀ ਮਾਲ ਸ਼ਾਲ ਲਿਆਉਣਾ ਜੀ ਜਾਂ ਲੈ ਕੇ ਜਾਣਾ ਕਨੈਕਟ ਬਾਈ ਨਾਲ ਕਰ ਲਓ। ਠੀਕ ਹੈ ਬਾਈ, ਓਕੇ ਜੀ। ਇੱਧਰ ਬਾਈ ਨਾਲ ਹੀ ਫਲਾਂ ਫਰੂਟਾਂ ਵਾਲੇ ਪਾਸੇ ਆ ਗਿਆ ਜੀ ਇੱਧਰ। ਤੇ ਆਹ ਦੇਖੋ ਇੱਧਰ ਆਹ ਵੇਖੋ ਇੱਧਰ ਨਾਰ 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 ਨਾਰ, ਆਹ ਨਿੱਕਾ ਨਾਰ ਆ ਗਿਆ ਬਾਈ, ਮੋਟਾ ਨਾਰ ਆ ਗਿਆ ਜੀ, ਤੇ ਆਹ ਆ ਗਿਆ ਜਮਾ ਨਿੱਕਾ ਨਿੱਕਾ ਨਾਰ, ਇੱਕ ਕਟੇ ਫਟੇ ਵੀ ਆਉਣਗੇ ਇੱਧਰ ਬਾਈਆਂ ਕੋਲੇ। ਬਾਈ ਸੇਠ ਸਾਹਿਬ ਕੀ ਹਾਲ ਚਾਲ ਹੈ ਜੀ?
ਆਓ।
ਮਹਾਰਾਜ ਮੈਂ ਨਾ ਥੋੜਾ ਬਾਹਰ ਸੀ ਦੋ ਦਿਨ।
ਅੱਛਾ, ਆਇਆ ਨਹੀਂ?
ਹਾਂ ਜੀ, ਮੈਂ ਬਠਿੰਡਾ ਜਾ ਵੜਿਆ ਸੀਗਾ ਜੀ, ਬਸ ਕੰਮਕਾਰ ਚੱਲੀ ਜਾਂਦੇ ਜੀ।
ਅੱਛਾ ਅੱਛਾ ਅੱਛਾ।
ਅੱਜ ਆਪਣਾ ਕਿੰਨੂ ਦਾ ਰੇਟ ਕੀ ਰਿਹਾ ਜੀ?
ਇਹ ਵੀ ਗਿਆ ਜੀ ਸਰਦਾਰ ਜੀ ਪੈਂਤੀ ਰੁਪਏ ਨੈਟ।
ਪੈਂਤੀ ਰੁਪਈਏ ਨੈਟ। ਇਹ ਕਿੱਥੋਂ ਆ ਗਿਆ ਜੀ ਆਪਣਾ? ਅਬੋਹਰ ਕਿ ਲੋਕਲ?
ਇਹ ਆਇਆ ਪਿੰਡ ਜੰਡ ਵਾਲੀ ਤੋਂ।
ਪਿੰਡ ਜੰਡ ਵਾਲੀ ਤੋਂ, ਜਿਹੜੀ ਲੋਕਲ ਹੀ ਨੇੜੇ ਨੇੜੇ ਪਿੰਡਾਂ ਦੇ ਚੱਲੇ।
ਹਾਂਜੀ ਹਾਂ, ਬਸ ਆਪ ਹੋਰ ਸਾਈਡ ਤੇ ਉਧਰ ਹੀ ਜ਼ਿਆਦਾ ਕਿੰਨੂ ਹੁੰਦਾ।
ਹਾਂਜੀ ਹਾਂਜੀ ਹਾਂਜੀ, ਉਧਰ ਹੀ ਕਿੰਨੂ ਆਪਣੇ ਲੋਕਲ ਵੀ ਆਉਂਦਾ ਜੀ, ਮਾੜਾ ਮਾੜਾ ਬਾਗ ਤਾਂ ਲੱਗੇ,
ਲੋਕਲ ਆਂਦਾ ਪਰ ਕੁਆਲਿਟੀ ਨਹੀਂ ਹੈਗੀ ਇੰਨੀ ਵਧੀਆ।
ਕੁਆਲਿਟੀ ਨਹੀਂ ਹੈਗੀ।
ਹਾਂ,
ਭਈਆ ਕੀ ਲੱਗਦਾ ਵੀ ਐਤਕੀ ਰੇਟ ਰੂਟ ਕੀ ਗਾਂ
ਕਿੰਨੂ ਦਾ ਰੇਟ ਦੇਖੋ ਜੀ ਤੇਜ਼ ਹੀ ਰਹੂਗਾ।
ਤੇਜ਼ ਹੀ ਰਹੂਗਾ?
ਹਾਂ, ਫਸਲ ਘੱਟ ਹੈ ਜੀ, ਫਲ ਘੱਟ ਲੱਗਿਆ, ਬਾਰਿਸ਼ਾਂ ਬੁਰਸ਼ਾਂ ਘੱਟ ਪਈ, ਬਾਰਿਸ਼ਾਂ ਦੀ ਵਜ੍ਹਾ ਨਾਲ ਲੱਗਦਾ।
ਫਸਲ ਘੱਟ ਆ, ਫਲ ਘੱਟ ਲੱਗਿਆ। ਇਹ ਫਲ ਘੱਟ ਕਿਉਂ ਲੱਗਦਾ ਜੀ? ਯਾਨੀ ਬਾਰਿਸ਼ਾਂ ਬੁਰਸ਼ਾਂ ਕਰਕੇ? ਬਾਰਿਸ਼ਾਂ ਹੋਈਆਂ ਨੇ ਜਿੰਨੀਆਂ ਹੋਣੀਆਂ ਚਾਹੀਦੀਆਂ।
ਹਾਂ, ਮੌਸਮ ਦੀ ਕੋਆਪਰੇਸ਼ਨ ਹੈ।
ਤੇ ਕਿਹੜੇ ਮਹੀਨੇ ਤੱਕ ਚੱਲਦਾ ਹੁੰਦਾ ਵੈਸੇ ਇਹ ਕਿੰਨੂ? ਜਿਵੇਂ
ਇਹ ਮਾਰਚ ਦੇ ਇਹ ਹੁੰਦੀ ਲਾਸਟ ਮਾਰਚ ਦਾ।
ਮਾਰਚ ਲਾਸਟ। ਤੇ ਜੇ ਮੰਨ ਕੇ ਚਲੋ ਹੁਣ ਬਾਰਿਸ਼ਾਂ ਪੈ ਜਾਂਦੀਆਂ, ਫਲ ਵੱਧ ਸਕਦਾ ਬਾਈ?
ਨਾ ਨਾ ਨਾ, ਹੁਣ ਨੁਕਸਾਨ ਹੈ ਤਾਂ।
ਹੁਣ ਜਿੰਨਾ ਲੱਗੇ ਮਤਲਬ ਉਧਰ ਹੀ ਵੱਧਦਾ, ਨੁਕਸਾਨ ਆ। ਹੁਣ ਜਿਹੜਾ ਪਹਿਲਾਂ ਪੈ ਜਾਂਦੀਆਂ ਬਾਰਿਸ਼ਾਂ ਫਿਰ ਫਲ ਵੱਧ ਜਾਣਾ।
ਹਾਂਜੀ ਹਾਂਜੀ,
ਐਤਕੀ ਜਾਨੀ ਪੈਂਤੀ ਚਾਲੀ ਰਹੂ ਰਹੂ।
ਰਹੋ ਰਹੋ ਬੜੇ ਆਰਾਮ ਨਾਲ।
ਤੇ ਆਹ ਬਈ ਕਿੰਨੇ ਦਾ ਕਰੇਟ ਪਈ ਜਾਂਦਾ ਜੀ ਇੱਕ ਆਪਾਂ ਨੂੰ?
ਵੀਹ ਬਾਈ ਕਿਲੋ ਦਾ ਗ੍ਰੇਡ ਹੈ ਜੀ, ਸੱਤ ਸੌ ਦਾ ਅੰਦਾਜ਼ਾ ਪੈ ਜਾਂਦਾ ਹੈ।
ਸੱਤ ਸੌ ਦਾ ਅੰਦਾਜ਼ਾ ਪਈ ਜਾਂਦਾ ਨਾ ਬਈ, ਵੀਹ ਬਾਈ ਕਿਲੋ ਦਾ ਕਰੇਟ। ਬਾਕੀ ਬਾਈ ਕੋਲੇ ਨਾਰ ਬਹੁਤ ਸੋਹਣੇ ਪਏ ਆ, ਟਮਾਟਰਾਂ ਵਾਂਗੇ ਲਾਲ ਲਾਲ ਨਾਰ ਇੱਧਰ ਪਿਆ। ਕੀ ਵਾਲਾ ਬਾਈ?
ਆਓ।
ਹੋ ਠੀਕ ਹੈ ਜੀ। ਤੇ ਇੱਧਰ ਪਿਆ ਉਦੋਂ ਵੀ ਸਿਰੇ ਦੀ ਕੁਆਲਿਟੀ ਕੀ ਵਾਲਾ ਬਾਈ।
ਹਾਂਜੀ, ਕਿਲੋ ਪੈਂਤੀ ਰੁਪਏ ਵਿਕਿਆ ਜੀ।
ਤੇ ਆਹ ਨਾਰ ਪਿਆ ਬਾਈ ਇੱਧਰ ਵੇਖ ਲਓ ਜੇ, ਮੋਟੇ ਨਾਰ, ਆਹ ਨਾਰ ਪਏ ਆ, ਨਾਰੋ ਨਾਰ ਹੋ ਗਈ ਦੁਨੀਆ ਬਾਈ ਇੱਧਰ।
ਹਾਂਜੀ, ਲਾਉਣਾ ਭਾਈ ਹੈ ਜੀ। ਕਿਹੜਾ?
ਇਹ ਬਾਈ ਵੈਸੇ ਕਹਾਵਤ ਗਲਤ ਬਣੀ ਆ, ਇੱਕ ਨਾਰ ਸੌ ਬਿਮਾਰ ਵਾਲੀ, ਵੈਸੇ ਤਾਂ ਫਾਇਦੇ ਬਹੁਤ ਆ।
ਹਾਂ, ਫਾਇਦੇ ਬਹੁਤ ਹੈ। ਇੱਕ ਅਨਾਰ ਸੌ ਬਿਮਾਰ, ਉਹਦਾ ਮਤਲਬ ਹੈ ਇੱਕ ਅਨਾਰ ਦੇ ਨਾਲ ਸੌ ਬਿਮਾਰੀਆਂ ਕੱਟੀਆਂ ਜਾਂਦੀਆਂ।
ਆਪਾਂ ਨਵੀਂ ਕਾ। ਹਾਂ, ਅੱਛਾ, ਸੌ ਬਿਮਾਰੀਆਂ ਕੱਟੀਆਂ ਜਾਂਦੀਆਂ
ਇਹ ਨਹੀਂ ਵੀ ਸੌ ਬੰਦਾ ਬਿਮਾਰ ਹੁੰਦਾ ਹੈ। ਇਹ ਪੁਰਾਣੀ ਕਹਾਵਤ ਹੈ, ਅੱਜ ਤੋਂ ਦੋ ਸੌ ਸਾਲ ਪੁਰਾਣੀ।
ਤਾਂ ਕਹਾਵਤ। ਹਾਂ, ਇੱਕ ਨਾਰ ਦੇ ਜਾਨੀ ਸੌ ਬਿਮਾਰ, ਸਹੀ ਆ ਵੀ ਠੀਕ ਕਰਦਾ ਇਹ।
ਸੌ ਬਿਮਾਰ। ਕਿਹੜਾ
ਕਦੇ ਐ ਨਾ ਸਮਝ ਲੈ ਵੀ ਇੱਕ ਨਾਰ ਖਾ ਕੇ ਤੇ ਸੌ ਜਣੇ ਬਿਮਾਰ ਹੋ ਜਾਣਗੇ।
ਇਹ ਲਾਟ ਵਿਕਿਆ ਜੀ ਸਾਢੇ ਛੇ ਸੌ ਰੁਪਏ, ਅੰਦਾਜ਼ਾ ਪੈਂਹਠ ਰੁਪਏ ਕਿਲੋ।
ਵੇਖ,
ਇਹ ਵਿਕਿਆ ਪਝੱਤਰ ਰੁਪਏ ਕਿਲੋ।
ਸਹੀ ਹੈ ਜੀ।
ਉਹ ਲੈ ਲਓ, ਉਹ ਵਿਕਿਆ ਤੇਰਾਂ ਸੌ ਰੁਪਏ,
ਤੇਰਾਂ ਸੌ। ਇਹ ਆਪਾਂ ਨੂੰ ਕਿੰਨੇ ਦੀ ਪੇਟੀ ਪਈ ਜਾਂਦੀ ਹੈ ਜੀ?
ਸਾਢੇ ਛੇ ਸੌ ਰੁਪਏ ਦੀ। ਬਰੀਕ ਹੈ, ਮੀਡੀਅਮ ਹੈ ਥੋੜ੍ਹਾ ਜਿਹਾ,
ਸਾਢੇ ਛੇ ਸੌ ਦੀ ਪੇਟੀ। ਇਹ ਜਾਣੀ ਦਸ ਕਿਲੋ ਦੀ ਆ ਗਈ ਜੀ, ਸਾਢੇ ਨੌ ਦਸ ਕਿਲੋ।
ਸਾਢੇ ਕੁ ਨੌ ਦਸ ਕਿਲੋ ਹੁੰਦਾ ਅੰਦਾਜ਼ਾ।
ਆਹ ਕਿੰਨੇ ਦੀ ਪਈ ਜਾਂਦੀ ਹੈ ਜੀ?
ਇਹ ਸਾਢੇ ਕੁ ਪੰਜ ਸੌ ਦੀ ਹੈ ਜੀ।
ਇਹ ਸਾਢੇ ਪੰਜ ਸੌ। ਜਿਹਨੇ ਨਿੱਕੇ ਨਿੱਕੇ ਆਹ ਜਿਹੜਾ ਛੋਟਾ ਹੀ ਮਿੱਠਾ ਹੋਊਗਾ ਪੂਰਾ ਹੈ ਬਾਈ, ਮਿੱਠਾ ਹੋਊਗਾ ਪੂਰਾ ਜੀ।
ਅੰਦਰ ਫੁੱਲ ਲਾਲ ਹੈ। ਮੈਂ ਦੋ ਸੌ ਡੱਬਾ ਵੇਚਿਆ ਕੱਲ੍ਹ ਤੇ ਅੱਜ। ਹਾਂਜੀ, ਬਹੁਤ ਜੀ, ਖਾ ਕੇ ਵੇਖ ਲਓ।
ਐ ਨਾ ਕਦੇ ਨਿੱਕਾ ਜਿਹਾ ਕਹਿ ਦੇਣਾ ਨਾ ਵੀ ਇਹਦੇ ਚ ਰਸ ਨਹੀਂ ਹੋਣਾ ਜਾਂ ਉਵੇਂ, ਸਗੋਂ ਦੀ ਇਹ ਚ ਬੀ ਵੀ ਛੋਟਾ,
ਨਹੀਂ, ਮਿਹਨਤ ਥੋੜੀ ਛਿੱਲਣ ਤੇ ਪੈ ਜਾਂਦੀ ਆ, ਚੀਜ਼ ਉਹੀ ਆ, ਸੇਮ ਕੁਆਲਿਟੀ ਹੈ।
ਸੇਮ ਕੁਆਲਿਟੀ ਹੈ।
ਉਹ ਵੀ ਇਹ ਵੀ ਉਹ ਵੀ।
ਸਗੋਂ ਦੀ ਇਹਦੇ ਚ ਬੀ ਛੋਟਾ ਹੀ ਹੋਊਗਾ ਜੀ ਹਲੇ ਕਿਉਂਕਿ ਦਾਣਾ।
ਨਹੀਂ ਨਹੀਂ, ਦਾਣਾ ਹਾਂ, ਉਹ ਤਾਂ ਛੋਟਾ ਦਾਣਾ ਕੀ ਵਿਕਣਾ ਨਹੀਂ ਗਾ ਆ ਲੈ, ਇਹ ਵੀ ਕੁਆਲਿਟੀ ਬਹੁਤ ਵਧੀਆ ਜੀ, ਮੀਡੀਅਮ ਹੈ।
ਹਾਂ, ਤੇ ਜਿਹੜੀ ਇੱਧਰ ਆ ਗਈ ਜੀ ਆਹ ਕੁਆਲਿਟੀ ਬਾਈ, ਇਹ ਕਿੰਨੇ ਦਾ ਪਈ ਜਾਂਦਾ ਜੀ?
ਇਹ ਪਝੱਤਰ ਰੁਪਏ ਕਿਲੋ ਜੀ।
ਇਹ ਪਚੱਤਰ। ਇਹ ਵਜਨ ਜ਼ਿਆਦਾ ਹੋਊਗਾ ਜੀ, ਇਹ ਬਾਰਾਂ ਤੇਰਾਂ ਕਿਲੋ ਬਾਈ।
ਹਾਂ, ਬਾਰਾਂ ਤੇਰਾਂ ਕਿਲੋ ਜੀ।
ਉਹ ਦਸ ਦਸ ਕਿਲੋ ਵਾਲੇ ਵਿਖਾਏ ਆ, ਇਹ ਬਾਰਾਂ ਤੇਰਾਂ ਕਿਲੋ। ਇਹ ਕਿੱਥੋਂ ਆਈ ਜਾਂਦਾ ਨਾਰ, ਕਿੱਥੋਂ ਆਈ ਜਾਂਦਾ ਜੀ ਸੇਠ ਸਾਹਿਬ?
ਇਹ ਆ ਰਿਹਾ ਨਾਸਿਕ ਤੋਂ ਜੀ, ਨਾਸਿਕ ਗੁਜਰਾਤ।
ਨਾਸਿਕ ਤੋਂ। ਉਧਰਲੀ ਸਾਈਡ ਹੀ ਜ਼ਿਆਦਾ ਹੁੰਦਾ ਜੀ, ਆਪਣੇ ਲੋਕਲ ਨਾਰ ਨਹੀਂ ਆਉਂਦਾ ਇੱਥੇ,
ਹਾਂ, ਲੋਕਲ ਹੁੰਦਾ ਨਹੀਂ ਚੱਲਦਾ ਆਪਣੇ ਲੋਕਲ।
ਇੰਨਾ ਨਹੀਂ ਚੱਲਦਾ।
ਕਿ ਲੱਗਿਆ ਵੀ ਘੱਟ, ਆਪਣੇ ਬਾਗ ਵੀ ਘੱਟ ਅਨਾਰ ਦੇ ਨਾ
ਨਾਰ ਵਿੱਚ ਬ- ਪੈਦਾਵਾਰ ਨਹੀਂ ਹੈਗੀ ਆਪਣੀ ਧਰਤੀ ਨਹੀਂ, ਮਤਲਬ ਇਹਨੂੰ ਅਲਾਉ ਕਰਦੀ।
ਪੈਦਾ
ਨਹੀਂ ਮੰਨਦੀ, ਸਹੀ ਆ। ਇਹ ਤਾਂ ਹੀ ਨਾਸ਼ਕ ਤੋਂ ਆਉਂਦਾ ਬਾਈ।
ਜਿਹੜਾ ਇੱਕ ਕਟਿਆ ਫਟਿਆ ਹੁੰਦਾ ਜਿਹਨੇ ਹੋਰ ਘੱਟ ਪੈਸੇ ਲਾਉਣੇ ਆ, ਉਹ ਗਰਾਣ ਜੀ ਜਿਹਨੂੰ ਕਹਿੰਦੇ ਡੇਗ ਡੂਗ,
ਉਹ ਡਿੱਗਿਆ ਪੈਂਤੀ ਕੁ ਰੁਪਏ, ਚਾਲੀ ਰੁਪਏ।
ਉਹ ਪੈਂਤੀ ਚਾਲੀ ਰੁਪਏ ਉਹ ਨਹੀਂ ਆ ਆਪਣੇ ਜੀ।
ਉਹ ਨਹੀਂ, ਉਹ ਨਹੀਂ ਆਇਆ।
ਠੀਕ ਆ, ਤੇ ਆਪਣਾ ਨੰਬਰ ਜ਼ਰੂਰ ਬੋਲਦੇ ਸੇਠ ਸਾਹਿਬ।
ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਤਿਹੱਤਰ ਗਿਆਰਾਂ।
ਅਠਾਨਵੇਂ ਸੱਤ ਅੱਸੀ ਜ਼ੀਰੋ ਤਿਹੱਤਰ ਗਿਆਰਾਂ ਕਨੈਕਟ ਸੇਠ ਸਾਹਿਬ ਨਾਲ ਕਰ ਲਿਓ ਜੀ। ਨਾਰ ਚਾਹੀਦੇ।
ਹੋਰ ਚਾਹ ਚੂ ਵੀ ਨਹੀਂ।
ਬਸ ਮਿਹਰਬਾਨੀ ਜੀ। ਹੋਰ ਠੀਕ ਆ, ਚਲ ਧੰਨਵਾਦ ਜੀ।
ਧੰਨਵਾਦ, ਧੰਨਵਾਦ, ਧੰਨਵਾਦ।
ਤੂੜੀ ਬਾਈ ਜੀ ਵਿਕੀ ਅੱਜ ਤਿੰਨ ਸੌ ਤੇ ਪਚਵੰਜਾ ਰੁਪਈਏ। ਤਿੰਨ ਸੌ ਤੋਂ ਸ਼ੁਰੂ, ਢਾਈ ਸੌ ਤੋਂ ਸ਼ੁਰੂ ਅੰਦਰ ਬਾਹਰਲੀ ਤੂੜੀ, ਤਿੰਨ ਸੌ ਤੋਂ ਲੈ ਕੇ ਤਿੰਨ ਸੌ ਪਚਵੰਜਾ ਅੰਦਰਲੀ ਤੂੜੀ। ਕੁਆਲਿਟੀ ਦੇ ਸਿਰ ਤੇ ਜਿੰਨਾ ਗੁੜ ਪਾਇਆ ਉਨਾ ਮਿੱਠਾ, ਉਨੀ ਬਰਫ ਵਰਗੀ ਚਿੱਟੀ ਤੂੜੀ, ਉਨੀ ਰੂੰ ਵਰਗੀ। ਹੋਰ ਸੁਣਾ, ਚੱਲੇ ਕੀ ਕਰ ਲਿਆ ਅੱਜ ਫਿਰ? ਤੇਰੀ ਵੀਡੀਓ ਅੱਜ ਵੱਡ ਬਣਾਉਂਦੇ ਆ।
ਆਈ ਤਾਂ ਨਹੀਂ, ਮੇਰੀ ਨਾ ਬਣਾ, ਸਾਡੇ ਬੰਦੇ ਦੀ ਬਣਾ ਯਾਰ।
ਕੀ ਕਰ ਲਿਆ ਬਾਈ ਯਾਰ? ਆਹ ਵੇਖ।
ਉਹ ਜਿਹੜੇ ਓਮ ਕੇ ਸਾਹਮਣੇ ਬੈਠੇ ਉਹਨਾਂ ਦੇ ਮੇਰੇ ਇੱਥੇ ਬਲ।
ਹਾਂ ਹਾਂ,
ਨਹੀਂ, ਇਹ ਇੰਨਾ ਸਮਾਨ ਕਿੱਥੇ ਲੈ ਕੇ ਚੱਲਿਆ ਹੁਣ?
ਇਹ ਇੰਨਾ ਸਮਾਨ ਲੈ ਕੇ ਚਲੇ ਸਮਾਲ ਸਰ।
ਸਮਾਲ ਸਰ ਆਪਦੀ ਦੁਕਾਨ ਤੇ, ਸਮਾਲ ਸਰ ਦੁਕਾਨ ਤੇ ਆਪਣਾ ਸਾਰਾ ਸਮਾਨ ਲੱਗ ਜਾਂਦਾ ਸ਼ਾਮ ਨੂੰ।
ਹਾਂਜੀ,
ਆ ਗੱਟੇ ਦੇ ਗੱਟੇ, ਜਿਵੇਂ ਗਾਜਰਾਂ ਤਿੰਨ ਗੱਟੇ।
ਲੱਗ ਜਾਂਦਾ ਜੀ, ਉਹ ਲੱਗ ਜਾਂਦੇ।
ਦੁਕਾਨ ਕਿੱਥੇ ਜੀ ਆਪਣੀ?
ਦੁਕਾਨ ਆਪਣੀ ਮੇਨ ਬਾਜ਼ਾਰ 'ਚ ਆ,
ਮੇਨ ਬਾਜ਼ਾਰ ਦੇ ਵਿੱਚ। ਰੇਟ ਜਾਇਜ਼ ਲਾਉਂਦਾ ਫਿਰ?
ਰੇਟ ਜਾਇਜ਼ ਜਮਾਂ, ਪੂਰਾ ਮੇਲਾ, ਕਿਰਪਾ ਮਾਲਕ ਦੀ, ਬਾਬੇ ਨਾਨਕ ਦੀ ਕਿਰਪਾ।
ਮੇਲਾ ਲੱਗਿਆ ਹੁੰਦਾ ਤਾਂ ਕਰਕੇ ਇਹ ਨਾ ਸੌਦਾ ਲੱਗਦਾ। ਸਹੀ ਆ, ਕਿਰਪਾ ਹੀ ਰਹਿਣੀ ਚਾਹੀਦੀ ਆ।
ਹੋਰ
ਯਾਰ ਇੱਕ ਤਾਂ ਤਾਰੀ ਸਾਡਾ ਸਮਾਨ ਸਰੋਂ ਕਿੱਥੇ ਖੜਦਾ ਬਾਈ ਯਾਰ, ਸਰੋਂ ਦੇ ਸਾਗ ਵਾਲਾ ਬੰਦਾ।
ਤਾਰੀ ਸਰੋਂ ਸਾਗ ਵਾਲਾ ਜੀ, ਉਹ ਖੜਦਾ ਮੈਨੂੰ ਲੱਗਦਾ ਮੋਗੇ ਵਾਲਾ ਢਾਬਾ, ਮੋਗੇ
ਹਾਂ ਅੱਛਾ, ਮੋਗੇ ਆ ਉਹਦਾ ਢਾਬਾ। ਮੈਂ ਵੇਖੀ ਸੀ ਵੀਡੀਓ, ਮੈਨੂੰ ਤੇ ਬੰਦਾ ਤਾਂ ਸਮਾਲ ਸਰ ਦਾ ਤਾਰੀ। ਮੈਂ ਕਿਹਾ
ਬੰਦਾ ਸਮਾਲਸਰ ਦਾ ਢਾਬਾ ਬਹੁਤ ਮਸ਼ਹੂਰ ਆ ਜੀ, ਉਹਦਾ ਬਹੁਤ ਕੁਆਲਿਟੀ ਬਣਾਉਂਦਾ, ਬਹੁਤ ਵਧੀਆ।
ਹਨਾ
ਢਾਬਾ ਵੀ ਤੇ ਹੁਣ ਤਾਂ ਵੈਸੇ ਮੈਨੂੰ ਲੱਗਦਾ ਐ ਪਿਕਅਪ ਤੇ ਲਾਉਂਦਾ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਕੱਲੀ।
ਹਾਂ, ਪਿਕਅਪ ਤੇ।
ਉਹ ਖੜਦੇ ਕਿੱਥੇ ਆ?
ਇਹ ਨਹੀਂ ਪਤਾ ਕਿੱਥੇ ਖੜਦਾ ਜੀ,
ਹਾਂ ਪਤਾ ਕਰਨਾ ਪੈਣਾ, ਨੰਬਰ ਹੈ ਨਹੀਂ ਮੇਰੇ ਕੋਲ।
ਕੋਈ ਨਹੀਂ, ਨਹੀਂ ਨੰਬਰ ਮੈਂ ਲਿਆ ਦੂੰਗਾ।
ਹੋਰ ਸੁਣਾ।
ਬਹੁਤ ਵਧੀਆ।
ਵੇਖ ਇੱਧਰ ਚੋਲੀਆ ਪਿਆ ਇੱਧਰ ਮਨਪ੍ਰੀਤ ਕੋਲੇ। ਮਨਪ੍ਰੀਤ ਖੰਨੇ ਵਾਲਾ ਇੱਥੇ ਰੱਖ। ਆ ਵੇਖ ਬਾਈ ਕਿਵੇਂ ਆ ਬਾਈ ਛੋਲੀਆ ਸਰ। ਇਹ ਬਾਈ ਜਿਹੜਾ ਚਨਾ ਖਾਂਦੇ ਆਪਾਂ ਉਹ ਚੀਜ਼ ਆ, ਚਨਾ ਇਹਦੇ ਚੋਂ ਨਿਕਲ।
ਉਹੀ ਉਹੀ ਹੈ।
ਇਹ ਜੇ ਬਾਈ ਜਿਹੜਾ ਚਨਾ ਚਨਾ ਆਪਾਂ ਵਾਲ ਕੇ ਖਾਂਦੇ ਨਾ, ਜਿਹਦੇ ਚ ਕਹਿੰਦੇ ਤਾਕਤ ਹੁੰਦੀ, ਉਹ ਇਹਦੇ ਚੋਂ ਨਿਕਲਦਾ। ਛੋਲਗਾ ਜਿਹਨੂੰ ਕਹਿੰਦੇ, ਚਨਾ ਕਹਿ ਲੋ, ਛੋਲੀਆ ਕਹਿ ਲੋ, ਆਪਣੇ ਛੋਲਗਾ ਦੇ ਬਾਈ ਇਹਨੂੰ। ਤੇ ਵੈਸੇ ਕਈ ਥਾਵਾਂ ਦੇ ਇਹਨੂੰ ਚਨਾ ਦੇ, ਚਨੇ ਕਾ ਕਿਆ ਰੇਟ ਹੈ ਜੀ, ਹਰਾ ਚਨਾ ਕਿਆ ਰੇਟ ਹੈ ਜੀ? ਹੈਂ
ਬਾਈ ਕੀ ਵਾਲਾ ਮਨਪ੍ਰੀਤ ਠੀਕ ਹੈ? ਹੋਰ ਭਰਾ ਕੀ ਵਾਲਾ ਛੋਲੀਆ ਆਪਾਂ ਲਿਆਂਦਾ ਜੀ।
ਹਾਂਜੀ।
ਬਾਈ ਇਹ ਕਿੱਥੋਂ ਆਉਂਦਾ ਜੀ?
ਇਹ ਐਮ ਪੀ ਚੋਂ ਲਿਆਂਦਾ ਵੀਰੇ।
ਐਮਪੀ ਦੇ ਵਿੱਚੋਂ ਸਿੱਧੀ ਗੱਡੀ ਕਿ ਦਿੱਲੀੋਂ ਲਿਆਂਦਾ ਵੈਸੇ?
ਨਹੀਂ ਨਹੀਂ, ਐਮ ਪੀ ਚੋਂ।
ਐਮਪੀ ਚੋਂ ਡਾਇਰੈਕਟ ਹੀ।
ਹਾਂਜੀ।
ਕਿੰਨਾ ਟਾਈਮ ਲੱਗ ਜਾਂਦਾ ਬਾਈ?
ਆਉਣ ਤੇ ਦੋ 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 ਦਿਨ ਲੱਗ ਜਾਂਦੇ ਵੀਰੇ।
ਦੋ ਦਿਨ ਇਹਨੂੰ ਕੁਛ ਨਹੀਂ ਹੁੰਦਾ ਠੰਡ ਜਾਣਾ।
ਹਾਂਜੀ। ਨਹੀਂ ਨਹੀਂ, ਕੁਛ ਨਹੀਂ ਹੁੰਦਾ ਵੀਰੇ।
ਸਹੀ ਆ। ਉਧਰ ਵੀ ਵਾਧੂ ਹੁੰਦਾ ਹੈ,
ਹਾਂ, ਵੈਸੇ ਹੁਣ ਤਾਂ ਘੱਟ ਹੈ, ਪਹਿਲਾਂ ਜ਼ਿਆਦਾ ਹੁੰਦਾ ਹੁੰਦਾ ਸੀ। ਹੁਣ ਹਾਂ, ਹੁਣ ਕਣਕ ਜਾਂ ਕਣਕ ਲਾਉਣ ਲੱਗ ਗਏ ਨਾ ਹੁਣ ਤਾਂ ਲੱਗ।
ਹੁਣ ਘੱਟ ਆ। ਕਿੰਨਾ ਕੁ ਮਾਲ ਹੁੰਦਾ ਉਧਰ ਵਾਧੂ ਹੋਊਗਾ? ਤੇ ਇਹਦੇ ਚ ਕਿੰਨਾ ਕੁ ਪੈ ਜਾਂਦਾ ਬਾਈ ਜਾਨੀ?
ਇਹਦੇ ਤੀਹ ਬੱਤੀ ਕੁਆਂਟਲ ਪੈ ਜਾਂਦੇ।
ਤੀਹ ਬੱਤੀ ਕੁਇੰਟਲ ਮਾਲ ਇੱਥੇ ਹੀ ਆਉਂਦਾ ਸਿੱਧਾ ਮਨਪ੍ਰੀਤ ਕੋਲ।
ਨਹੀਂ, ਦੋ ਤਿੰਨ ਮੰਡੀਆਂ ਹੁੰਦੀਆਂ ਨਾ, ਹਲੇ ਵੀਰੇ ਘੱਟ ਵਿਕਦਾ ਗਾ।
ਹਲੇ ਘੱਟ ਵਿਕਦਾ ਨਾ। ਆਪਣੇ ਪੰਜਾਬ 'ਚ ਤਾਂ ਨਹੀਂ ਹੁੰਦਾ ਇਹ?
ਹਾਂਜੀ, ਹੁੰਦਾ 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 ਵਾਧੂ।
ਪੰਜਾਬ 'ਚ ਕਿੱਧਰਲੀ ਸਾਈਡ?
ਆਮ ਆਮ ਹੀ ਹੋਣ ਲੱਗ ਗਿਆ, ਜਿੱਥੇ ਮਰਜ਼ੀ ਵੇਖ ਲਓ, ਹੁੰਦਾ ਕੋਟਕਪੂਰੇ ਹੋਇਆ ਪਿਆ ਵਾਧੂ।
ਇੰਨੀ ਦੂਰ ਲਿਆਉਣ ਦੀ ਕੀ ਲੋੜ ਕਿ ਹਲੇ ਚੱਲਿਆ ਨਹੀਂ?
ਹਲੇ ਵੀਰੇ ਆਪਣੇ ਚੱਲਿਆ ਨਹੀਂ ਗਾ ਛੋਟਾ।
ਇਹ ਕਿਹੜੇ ਮਹੀਨੇ ਚੱਲੂ ਬਾਈ?
ਆਪਣੇ ਹਲੇ ਫਰਵਰੀ ਤੋਂ ਅੱਗੇ ਚੱਲੂਗਾ।
ਫਰਵਰੀ ਤੋਂ ਅੱਗੇ। ਠੀਕ ਹੈ ਭਰਾ, ਉਧਰ ਜਾਨੀ ਮੌਸਮ ਦਾ ਫਰਕ ਹੋਊਗਾ ਉਧਰ ਪਹਿਲਾਂ। ਤਾਂ ਬਾਕੀ ਰੇਟ ਪਤਾ ਕਰਕੇ ਦੱਸ ਦੇ ਬਾਈ ਤੋਂ ਵੀ ਰੇਟ ਜਿਹੜਾ ਕੀ ਚੱਲੀ ਜਾਂਦਾ ਜੀ। ਪਰ ਮਨਪ੍ਰੀਤ ਬਾਈ ਕੀ ਹਾਲ ਚਾਲ ਹੈ ਜੀ? ਸਿਹਤਾਂ ਕਿਵੇਂ ਆ?
ਬਹੁਤ ਨਿਆਰੇ ਦਾ।
ਤੇ ਬਈ ਅੱਜ ਆਪਣੇ ਛੋਲੀਆ ਕੀ ਰੇਟ ਵਿਕਿਆ ਜੀ? ਆਹ
ਸਿਰੇ ਕੁਆਲਿਟੀ ਹੈ ਪਹਿਲਾਂ ਇਹ
ਆਈ ਵੀ ਕਿਆ। ਹਾਂ, ਸਿਰਾ ਕੁਆਲਿਟੀ ਹੈ।
ਪੱਕੜ ਪੁੱਕੜ ਤਾਂ ਨਹੀਂ ਵਿੱਚ ਜਾਣੀ ਹੁਣ?
ਨਹੀਂ ਜੀ, ਇਹ ਚਾਲੀ ਤੋਂ ਲੈ ਕੇ ਤੀਹ ਰੁਪਏ ਤੱਕ ਬਾਜ਼ਾਰ ਅੱਜ।
ਚਾਲੀ ਤੋਂ ਲੈ ਕੇ ਤੀਹ ਰੁਪਈਏ ਤੱਕ ਬਾਜ਼ਾਰ। ਜਿਵੇਂ ਇਹਦੇ 'ਚ
ਮੰਦੀ ਆਈ ਕਿ ਤੇਜ਼ੀ ਆਈ ਬਾਈ?
ਹੂੰ ਸੌਦਾ ਜ਼ਿਆਦਾ ਹੋਣ ਕਰਕੇ ਮੰਦਾ ਹੁੰਦਾ ਜ਼ਿਆਦੇ ਅੱਜ।
ਜ਼ਿਆਦੇ ਆ ਛੋਲੀਆ ਆਪਣੇ ਵਾਹਵਾ ਆਇਆ ਸੀ ਮੰਡੀ 'ਚ।
ਹੂੰ ਹਾਂ, ਬਹੁਤ ਵੈਸੇ।
ਆਪਣੇ ਕੋਲੇ ਕਿੰਨਾ ਕੁ ਮਾਲ ਹੁੰਦਾ ਆਪਣੀ ਦੁਕਾਨ ਤੇ?
ਹਜੇ ਤਾਂ ਸਟਾਰਟਿੰਗ ਹੈ, ਬਾਰਾਂ ਤੇਰਾਂ ਕੁਇੰਟਲ ਸੀਗਾ।
ਬਾਰਾਂ ਤੇਰਾਂ ਕੁਇੰਟਲ ਸੀ, ਲੱਗ ਗਿਆ ਸਾਰਾ, ਆਹੀ ਰਹਿ ਗਿਆ ਥੋੜਾ ਜਿਹਾ।
ਹਾਂ,
ਬਾਰਾਂ ਤੇਰਾਂ ਕੁਇੰਟਲ ਸੀਗਾ ਬਾਈ, ਤੀਹ ਤੋਂ ਲੈ ਕੇ ਚਾਲੀ ਤੱਕ। ਤੀਹ ਵਾਲਾ ਕਿਹੜਾ ਪਿਆ ਬਾਈ?
ਤੀਹ ਵਾਲਾ ਮਤਲਬ ਜਿਹਦੇ ਕੋਈ ਦੂਰੋਂ ਆਉਂਦਾ ਨਾ ਚੱਲ ਕੇ, ਤੇ ਗਰਮੈਸ਼ ਗਰਮੂਸ਼ ਖਾ ਜਾਂਦੀ ਪੰਡ ਜਾਂ ਕੋਈ।
ਅੱਛਾ, ਉਹ ਫਿਰ ਅੱਡ ਕੱਢਣਾ ਪੈਂਦਾ, ਉਹ ਅੱਡ ਕੱਢ ਦਈਦਾ ਅੱਡ।
ਹਾਂ, ਉਹ ਹਲਕਾ ਚੱਲਦਾ, ਉਹ ਘੱਟ ਰੇਟ ਹੈ। ਹੂੰ
ਤੇ ਇਹ ਸਿਰੇ ਦੀ ਕੁਆਲਿਟੀ ਵਾਲਾ, ਇਹਦੇ 'ਚ ਜਾਣੀ ਟਾਟਾਂ ਹੀ ਬਹੁਤ ਆ ਯਾਰ ਹਨਾ। ਚਾਲੀ ਰੁਪਈਏ ਇਹ ਵਿਕੀ ਜਾਂਦਾ। ਤੇ ਬਾਕੀ ਜੇ ਕਿ ਵੀਰ ਭਰਾ ਨੂੰ ਛੋਲੀਆ ਚਾਹੀਦਾ ਜੀ, ਨੰਬਰ ਦੇ ਕੇ ਆਨੇ ਮਨਪ੍ਰੀਤ ਦਾ।
ਚਾਲੀ।
ਹੋਰ ਆਪਣੇ ਕਿਹੜੀ ਸੀ ਵੈਰਾਈਟੀ ਬਾਈ?
ਕਿਵੇਂ? ਆਹੀ ਕੱਲਾ ਛੋਲੀਏ ਚੱਲੂਗਾ ਹੁਣ ਚਾਰ ਮਹੀਨੇ।
ਵੈਰਾਈਟੀ ਕਿਹੜੀ ਸੀ ਹੋਰ? ਕੱਲਾ ਛੋਲੀਆ ਤੇਰੀ ਦੁਕਾਨ ਤੇ ਕੱਲਾ ਛੋਲੀਆ ਹੀ ਚੱਲਣਾ ਮੇਨ ਹੁਣ। ਸਹੀ ਆ। ਪਚਾਨਵੇਂ ਜ਼ੀਰੋ ਗਿਆਰਾਂ ਛਪੰਜਾ ਜ਼ੀਰੋ ਸਤਾਹਠ, ਪਚਾਨਵੇਂ ਜ਼ੀਰੋ ਗਿਆਰਾਂ ਛਪੰਜਾ ਜ਼ੀਰੋ ਸਤਾਹਠ ਕਨੈਕਟ ਕਰ ਲਿਓ ਮਨਪ੍ਰੀਤ ਨਾਲ। ਹੋਰ ਠੀਕ ਆ ਭਰਾ, ਵਧੀਆ।
ਓਕੇ।
ਲੈ ਬਈ ਇੱਧਰ ਸੇਠਾਂ ਦੀ ਦੁਕਾਨ ਤੇ ਆ ਗਿਆ ਜੀ, ਤੇ ਧੂਣੀ ਧਾਣੀ ਸੇਕੀ ਜਾਂਦਾ, ਠੰਡ ਮਨਾਈ ਜਾਂਦੇ ਆ। ਵੇਖ ਲਓ ਨਾਲੇ ਕੋਟ ਕਿੱਡਾ ਮੋਟਾ ਪਾਇਆ ਹੈ ਤੇ ਟੋਪੀਆਂ ਲਈਆਂ ਸਿਰ ਤੇ, ਫਿਰ ਵੀ ਧੂਣੀ ਸੇਕੀ ਜਾਂਦੇ ਯਾਰ ਬਾਈ।
ਕਿੱਡਾ ਮੋਟਾ ਨਾਲੇ।
ਹਾਂ, ਬੰਦਾ ਚੰਮ ਵੇਖ ਲਓ ਨਾਲੇ ਕਿੱਡਾ ਮੋਟਾ ਹਨਾ। ਹੋਰ ਰਮੀ ਬਾਈ
ਕੀ ਹਾਲ ਚਾਲ ਹੈ ਜੀ?
ਸਿਹਤਾਂ ਕਿਵੇਂ ਆ?
ਹੁਣ ਨਹੀਂ ਗਿਆ ਘੁੰਮਣ ਫਿਰਨ?
ਹੈਂ
ਨਾ ਭਰਾਵਾ। ਆਹ ਵੇਖ ਲਓ ਬਈ ਗਾਜਰ ਵੇਖ ਲਓ ਕਿੱਡੀ ਸਿਰਾ ਕੁਆਲਿਟੀ ਵੇਖੋ, ਗਾਜਰਾਂ ਪਈਆਂ ਇੱਧਰ ਰੂਮੀ ਕੋਲੇ। ਵੇਖ ਇੱਧਰ ਕੁਆਲਿਟੀ ਰੂਮੀ। ਆਹ ਗਾਜਰ ਦਾ ਕੀ ਰੇਟ ਆ ਭਰਾ?
ਪੱਚੀ ਰੁਪਏ, ਪੱਚੀ ਰੁਪਏ।
ਪੱਚੀ ਰੁਪਈਏ ਕਿਲੋ ਬਾਈ ਜਿਹੜਾ ਗਾਜਰ। ਨਹੀਂ ਯਾਰ, ਆਮ ਤਾਂ ਯਾਰ ਪੰਦਰਾਂ ਪੰਦਰਾਂ ਰਹਿ ਗਈ ਬਾਈ
ਉਹ ਵੀ ਬਾਰਾਂ ਰੁਪਏ।
ਉਹ ਵਾਲੀ। ਕੁਆਲਿਟੀ ਕੁਆਲਿਟੀ ਦਾ ਮੁੱਲ ਆ। ਲੈ ਬਈ ਗਾਜਰ ਭਾਵੇਂ ਵੱਧ ਆਈ ਆ, ਆਹ ਬਾਰਾਂ ਰੁਪਈਏ ਵਾਲੀ ਆ ਗਈ ਜੀ। ਤੇ ਜਿਹੜੀ ਉਹ ਸਿਰੇ ਦੀ ਕੁਆਲਿਟੀ ਆਹ ਵੀਹ ਰੁਪਈਏ ਆ।
ਆ ਵੀਹ ਰੁਪਏ।
ਤੇ ਜੇ ਹੋਰ ਥੋੜਾ ਜਿਹਾ ਪੰਜ ਰੁਪਈਏ ਵਧਾ ਦਿਓਗੇ ਫਿਰ ਉਹ ਆ ਗਈ ਬਾਈ। ਤੇ ਰੋਮੀ ਇਹਦੇ 'ਚ ਕੀ ਫਰਕ ਰਹਿੰਦਾ ਬਾਈ?
ਵੀਰੇ ਮੋਟੀ ਹੈ, ਬਰੀਕ ਹੈ,
ਰੋਮੀ ਇੱਕ ਚੀਜ਼ ਦੱਸ ਵੀ ਤਾਜੀ ਗਾਜਰ ਐਨ ਪਤਾ ਕਰਨੀ ਹੈ, ਮੇਰੇ ਵਰਗਾ ਜਮਾ ਭੋਲਾ ਬੰਦਾ ਆ ਗਿਆ ਮੰਡੀ ਦੇ ਵਿੱਚ, ਕਿੱਥੋਂ ਪਤਾ ਲੱਗਦਾ ਸੀ?
ਕੜੀ ਕੜੀ ਹੈ।
ਹਾਂ, ਇੱਥੋਂ ਆਏ ਵੀ ਉਹ ਐਂ ਜੇ ਨਹੀਂ ਹੁੰਦੀ ਕਿ ਥੱਲੇ ਇਹਨੂੰ ਡਿੱਗਦੀ ਗੀ, ਨਿਉਂਦੀ ਜੇ ਨਹੀਂ ਹਨਾ।
ਹਾਂ ਹਾਂ,
ਸਹੀ ਆ ਇਹ ਚੀਜ਼ ਭਾਈ। ਇਹ ਵੀ ਚੀਜ਼ਾਂ ਹੁਣ ਨੌਲੇਜ ਦਿਆ ਕਰਾਂਗੇ, ਜਿਹੜਾ ਮੇਰੇ ਵਰਗਾ ਕੋਈ ਵੀਰ ਭਰਾ ਇੱਥੇ ਸਬਜ਼ੀ ਖਰੀਦਣ ਇਹ ਹੈ।
ਤੁਸੀਂ ਮੁਕਤਸਰ ਜਾ ਕੇ ਆਏ? ਤੂੰ ਮੁਕਤਸਰ ਗਏ ਪਰਸੋਂ?
ਹਾਂ, ਬਠਿੰਡੇ ਵੀ ਗਿਆ ਸੀ ਬਾਈ ਮੈਂ ਕੱਲ।
ਹਾਂ
ਆ ਵੀ ਸਹੀ ਪਈ ਵਾਲੇ ਦਾ, ਆ ਵੀ ਸਹੀ ਕਿ ਪਈ ਆ।
ਹਾਂ, ਸਹੀ ਸਹੀ।
ਇਹ ਬਾਈ ਸਾਇਜ਼ ਛੋਟਾ ਆ ਗਿਆ ਵੀਹ ਰੁਪਈਏ ਤੇ ਪੰਦਰਾਂ ਬਾਰਾਂ ਰੁਪਈਏ, ਵੀਹ ਰੁਪਈਏ ਤੇ ਪੱਚੀ ਰੁਪਈਏ ਨਾ।
ਇਹ ਚੂਰਾ ਹੈ।
ਤੇ ਰੋਮੀ ਪਿਆਜ਼ ਦਾ ਕੀ ਰੇਟ ਆ ਬਾਈ?
ਪਿਆਜ਼ ਸਤਾਈ ਰੁਪਏ।
ਇੰਨਾ ਰੇਟ ਡਾਊਨ ਜੀ।
ਸਤਾਈ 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 ਰੁਪਈਆ, ਸਤਾਈ ਰੁਪਈਆ,
ਬੱਲੇ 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 ਬੱਲੇ, ਸਤਾਈ ਰੁਪਈਏ ਬਾਈ ਕੋਟਕਪੂਰੇ ਮੰਡੀ ਦੇ ਵਿੱਚ ਸਤਾਈ ਰੁਪਈਏ, ਸਤਾਈ ਦੇਣਾ।
ਸਤਾਈ ਰੁਪਏ, ਸਤਾਈ ਰੁਪਏ।
ਕੋਈ ਰੇਟ ਇਹਦੇ ਛੋਟ ਛੱਪਾ ਨਹੀਂ, ਸਾਰਾ ਛੋਟ ਛੱਪਾ ਵਿੱਚ ਹੀ ਆ।
ਹੋਰ ਹੋਰ ਹੋਰ
ਸਤਾਈ ਰੁਪਈਏ ਬਾਈ ਜਿਹੜਾ ਇੱਥੇ ਭਾਅ ਹੈਗਾ ਜੀ ਮੰਡੀ ਦੇ।
ਇਹ ਰੂਮੀ ਜਿਨ੍ਹਾਂ ਨੇ ਮਤਲਬ ਆਪ ਦਾ ਸਟਾਕ ਸਟਾਕ ਸੀ ਆਪਦੀ ਉਹਦੇ ਰਿਸਕ ਤੇ, ਉਹਨਾਂ ਨੂੰ ਤਾਂ ਘਾਟਾ ਬਹੁਤ ਪਿਆ ਹੋਊਗਾ।
ਬਹੁਤ ਘਾਟਾ ਸਾਨੂੰ, ਬਹੁਤ ਘਾਟਾ ਪਿਆ।
ਤੁਸੀਂ ਆਪਦਾ ਸਟਾਕ ਹੀ ਲਿਆ ਸੀਗਾ ਵੈਸੇ ਉਹਨਾਂ ਨਾਲ ਕੀਤਾ ਸੀਗਾ ਕਈ ਤਾਂ?
ਸੌਦਾ ਹੋ ਜਾਂਦਾ ਕਿ ਇੰਨੇ ਭਾਰੇ ਹੋਏ ਹੋਏ, ਫਰਕ ਪੈ ਜਾਂਦਾ।
ਹਾਂ, ਕਈ ਜਿਹੜੇ ਪੱਕੇ ਵਪਾਰੀ ਹੁੰਦੇ ਉਹ ਤਾਂ ਐਂ ਕਰ ਲੈਂਦੇ ਬਾਈ ਜਿਹੜਾ ਰੇਟ ਚੱਲੂਗਾ ਉਹ ਤੁਹਾਨੂੰ ਦੇ ਦਿਆਂਗੇ ਮੰਡੀ ਦੇ ਵਿੱਚ।
ਨਹੀਂ ਨਹੀਂ ਨਹੀਂ, ਹਾਂ
ਇਹ ਖਰੀਦਣਾ ਪੈਂਦਾ ਆਪਦੇ ਰਿਸਕ ਤੇ। ਕੀ ਹਿਸਾਬ ਨੂੰ ਖਰੀਦਿਆ ਜੀ?
ਪੁੱਛਣਾ ਬਸ
ਪੈਂਤੀ ਚਾਲੀ ਹੈਂ ਤੇ ਆ ਬਈ ਘਾਟੇ ਵਾਧੇ ਚੱਲਦੇ ਰਹਿੰਦੇ ਹਨਾ, ਚੱਲਦੇ ਰਹਿੰਦੇ ਆ।
ਚੱਲਦੇ ਰਹਿੰਦੇ ਆ।
ਤੇ ਬਾਕੀ ਇਧਰ ਖੀਰਾ ਆ ਗਿਆ ਬਾਈ,
ਆਹ ਜਿਵੇਂ ਖੀਰਾ ਪਿਆ ਰੂਮੀ ਪਈ ਇਹਦੇ ਆਹ ਪੈਂਤੀ ਰੁਪਈਏ ਕਿਲੋ ਹਨਾ।
ਪੈਂਤੀ ਰੁਪਏ
ਤੇ ਇਹ ਇਹ ਬਈ ਐ ਨਹੀਂ ਹੁੰਦਾ ਕਿ ਸੇਠਾਂ ਨੂੰ ਘਾਟਾ ਨਹੀਂ ਪੈਂਦਾ ਹੁੰਦਾ।
ਹੀਰਾ ਵੇਖ, ਕੁਆਲਿਟੀ ਵੇਖ,
ਵੈਸੇ ਤੁਹਾਨੂੰ ਦੱਸ ਦਈਏ ਵੀ ਜੇ ਇੱਕ ਚੀਜ਼ ਚੋਂ ਘਾਟਾ ਪੈਂਦਾ, ਦੂਜੀ ਚੋਂ ਨਫਾ ਲੈ ਕੇ ਬਰਾਬਰ ਹੋ ਹੀ ਜਾਂਦਾ ਕੰਮ।
ਨਹੀਂ ਹੁੰਦਾ।
ਨਹੀਂ ਹੁੰਦਾ, ਨਹੀਂ ਹੁੰਦਾ।
ਤੇ ਆਹ ਪੈਂਤੀ ਆਹ ਕਿੰਨੀ ਆ ਯਾਰ, ਕੁਆਲਿਟੀ ਵੇਖ ਕਿੱਡੀ ਸਰਾ ਹਨਾ ਖੀਰੇ ਦੀ ਕੁਆਲਿਟੀ ਬਈ ਐ ਲੱਗਦਾ ਵੀ ਘਿਓ ਲਾਇਆ ਹੁੰਦਾ ਜਿਵੇਂ।
ਪੈਂਤੀ ਪੈਂਤੀ ਕੁਆਲਿਟੀ ਇੱਕ ਅੜਤਾਲੀ ਚੱਕ,
ਪੈਂਤੀ ਰੁਪਈਏ ਕਿਲੋ ਜਿਹੜਾ ਇਹ ਚੱਲੀ ਜਾਂਦਾ ਜੀ। ਤੇ ਰੂਮੀ ਆ ਬਈ ਪਹਾੜੀ ਮਿਰਚਾਂ
ਸੋਲਾਂ ਪੰਜਾਹ ਰੁਪਏ।
ਸ਼ਿਮਲਾ ਮਿਰਚ ਬਾਈ ਪੰਜਾਹ ਰੁਪਈਏ ਕਿਲੋ ਚੱਲ ਪਈ।
ਹੂੰ
ਤਾਂ ਬਈ ਲਸਣ ਵੀ ਡਿੱਗ ਪਿਆ ਰੂਮੀ।
ਦੋ ਸੌ ਨੱਬੇ।
ਦੋ ਸੌ ਨੱਬੇ ਰੁਪਈਏ ਲਸਣ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ।
ਆਪਣੀ ਮੰਡੀ ਨਾ ਥੋੜੀ ਥੋੜੀ ਤੇਜ਼ ਰਹਿੰਦੀ ਆ
ਕਿੱਥੇ ਤੇਜੀ, ਮੰਦਾ ਪਿਆ, ਮੰਦਾ ਵਾਧੂ।
ਹੈਂ। ਨਹੀਂ ਆਮ ਮੰਡੀਆਂ ਨਾਲ ਬਠਿੰਡੇ ਥੋੜੀ ਸਸਤੀ ਲੱਗੀ ਗੱਲ ਮੈਨੂੰ ਬਾਈ।
ਨਹੀਂ ਨਹੀਂ ਨਹੀਂ, ਉਹ ਦਿਨ ਦਾ ਫਰਕ ਹੈ ਕਿ ਦਿਨ ਸਾਡੀ ਵੀ ਮੰਦੀ ਜਾਂਦੀ ਹੈ ਕਿ ਤੇਜ਼ੀ ਹੁੰਦੀ ਹੈ ਇੱਥੇ ਇਹ ਹੁੰਦੀ।
ਹਾਂ ਤੇਜ਼ੀ ਹੁੰਦੀ ਹੈ ਨਾ, ਤੇ ਦੋ ਚਾਰ ਰੁਪਈਏ ਦਾ ਬਾਕੀ ਤਾਂ ਫਰਕ ਰਹਿੰਦਾ ਹੀ ਹੈ।
ਹਾਂ
ਵੱਡਾ ਸ਼ਹਿਰ ਆ ਗਿਆ, ਥੋੜਾ ਛੋਟਾ ਸ਼ਹਿਰ ਆ ਗਿਆ, ਇਹ ਚੀਜ਼ ਦਾ ਤਾਂ ਫਰਕ ਪੈਂਦਾ ਹੀ ਆ ਬਾਈ, ਗਾਹਕ ਦਾ ਫਰਕ ਪੈਂਦਾ ਉਹ।
ਹਾਂ, ਬਸ ਬਸ ਫਰਕ, ਉਹ ਫਰਕ ਪੈ ਜਾਂਦਾ ਨਾ, ਉਹ ਗਾਹਕ ਦਾ ਫਰਕ ਪੈਂਦਾ ਨਾ। ਹੂੰ ਉਹੀ ਗੱਲ ਹੈ ਨਾ।
ਹੋਰ ਸੁਣਾ ਨਵੀਂ ਤਾਜੀ।
ਬਸ ਤੂੰ ਸੁਣਾ।
ਅਠੱਤਰ ਅੱਠ ਤਿਰਾਸੀ ਇਕਹੱਤਰ ਜ਼ੀਰੋ ਅਠੱਤੀ, ਅਠੱਤਰ ਅੱਠ ਤਿਰਾਸੀ ਤੇ ਇਕਹੱਤਰ ਜ਼ੀਰੋ ਅਠੱਤੀ ਰੋਮੀ ਦੀ ਦੁਕਾਨ ਤੇ ਖੜਿਆ ਜੀ, ਪਿੰਕੀ ਦੀ ਹੱਟੀ, ਕਨੈਕਟ ਕਰ ਲਿਓ ਜੀ। ਹੋਰ ਠੀਕ ਆ ਭਰਾ? ਚੱਲ ਵਧੀਆ।
ਲੈ ਬਈ ਬਿੱਲੇ ਸੇਠ ਦੀ ਦੁਕਾਨ ਤੇ ਆ ਗਏ ਇੱਧਰ, ਤੇ ਕੇਲੇ, ਟਮਾਟਰ, ਤੇ ਬਠਿੰਡੇ ਮੰਡੀ ਤੋਂ ਬਾਅਦ ਸਿੱਧਾ ਪਹੁੰਚ ਗਏ ਜੀ ਕੋਟਕਪੂਰੇ। ਹੋਰ ਸੇਠ ਸਾਹਿਬ ਕੀ ਹਾਲ ਆ ਜੀ?
ਮਹਾਰਾਜ ਕੀ ਹਾਲ ਹੈ?
ਸਿਹਤਾਂ ਕਿਵੇਂ ਆਪਣੀਆਂ? ਵਧੀਆ ਜੀ, ਕਿਰਪਾ ਮਾਲਕ ਦੀ।
ਵਧੀਆ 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 ਵਧੀਆ, ਸ਼ੁਕਰ ਹੈ।
ਬਾਈ ਜੀ ਆਹ ਅੰਗੂਰ ਆਪਣੇ ਕੀ ਕੀ ਜਾਂਦੇ ਸਾਰੀਆਂ ਟਰੇਆਂ ਜੀ ਉੱਕਾ ਫੁੱਕਾ।
ਇਹ ਛੇ ਸੌ ਰੁਪਏ ਦਾ ਦਸ, ਹਾਂ ਦਸ ਰਹੇ ਆ।
ਛੇ ਸੌ ਰੁਪਈਏ ਦੇ ਸਾਰੇ ਜੀ। ਇੱਕ ਕਿੰਨੇ ਦੀ ਪਈ?
ਸੱਠ ਰੁਪਏ।
ਸੱਠ ਰੁਪਈਏ ਦੀ ਪੈ ਗਈ ਬਾਈ ਹਨਾ। ਤੇ ਆ ਬਈ ਇੱਧਰ ਇਹ ਵੀ ਸੱਠ ਰੁਪਈਏ, ਆ ਵੀ ਸੱਠ ਰੁਪਈਏ ਬਾਈ।
ਹਾਂ ਹਾਂ ਹਾਂ
ਜਿਹੜਾ ਰੇਟ ਵਿਖਾਈ ਜਾਂਦੇ ਆ ਜੀ, ਇਹ ਹੋਲਸੇਲ ਦਾ ਰੇਟ ਆ, ਇਕੱਠਾ ਲੈਣਾ ਪੈਂਦਾ ਜੀ। ਜੇ ਇਕੱਲੀ ਡੱਬੀ ਵੈਸੇ ਤੁਸੀਂ ਪਰਚੂਨ ਲਓਗੇ, ਇਹ ਸੌ ਦੇ ਨੇੜੇ ਤੇੜੇ ਤੁਹਾਨੂੰ ਮਿਲਣੀ ਮਿਲਣੀ ਹੈ ਬਾਈ, ਕਿਉਂਕਿ ਵਿਚਾਰਿਆਂ ਨੇ ਮਿਹਨਤ ਕਰ।
ਹਾਂਜੀ।
ਆ ਬਾਈ ਜੀ ਟਮਾਟਰ ਕੀ ਰੇਟ ਹੈ ਜੀ?
ਟਮਾਟਰ ਵੀ ਹੈ ਤੀਹ ਰੁਪਏ ਕਿਲੋ।
ਟਮਾਟਰ ਵਗ ਗਿਆ ਜੀ ਤੀਹ ਰੁਪਈਏ ਕਿਲੋ।
ਕੱਲ ਕੱਲ ਪੈਂਤੀ ਹੋਏ, ਤੀਹ ਰੁਪਏ।
ਕੱਲ ਪੈਂਤੀ ਵੀ ਗਿਆ, ਅੱਜ ਰਹਿ ਗਿਆ ਤੀਹ ਰੁਪਈਏ ਦਾ ਭਾਅ।
ਤੀਹ, ਹਾਂ।
ਸਹੀ ਹੈ ਜੀ। ਤੇ ਕੇਲੇ ਜੀ
ਕੇਲੇ ਤਾਂ ਹੈਗੇ ਪੈਂਤੀ ਵਾਲੇ, ਮਗਰ ਮਗਰ ਉਹ ਪਰੇ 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 ਪਏ ਪੱਚੀ ਵਾਲੇ।
ਉਹ ਪਏ ਆ ਪੱਚੀ ਵਾਲੇ ਤੇ ਉਹ ਪਏ ਆ ਪੈਂਤੀ ਵਾਲੇ। ਨਹੀਂ ਪੈਂਤੀ ਰੁਪਈਏ ਠੰਡ ਦੇ ਵਿੱਚ ਕੇਲਾ ਵਿਕੀ ਜਾਂਦਾ ਜੀ।
ਇਹ ਕੇਲਾ ਹੈ ਬਹੁਤ ਵਧੀਆ ਇਹ।
ਕੇਲਾ ਤਾਂ ਵਧੀਆ ਜੀ, ਪਰ ਖਾਣੋਂ ਘਟ ਜਾਂਦੇ ਨੇ ਠੰਡ 'ਚ,
ਹਾਂ, ਖੰਡ ਦਾ ਫਰਕ ਤਾਂ ਪੈਂਦਾ ਅੱਗੇ ਅੱਗੇ ਇਹ ਅੱਗੇ ਚਾਲੀ ਬਿਆਲੀ ਵਿਕਦਾ ਸੀ।
ਠੰਡ ਦਾ ਕਰਕੇ ਚਾਲੀ ਬਿਆਲੀ ਵਿਕਦਾ ਜੀ, ਹੁਣ ਪੈਂਤੀ ਤੇ ਆ ਗਿਆ।
ਹਾਂ ਹਾਂ ਹਾਂ
ਪੱਚੀ ਰੁਪਈਏ ਵਾਲਾ ਕੇਲਾ ਉਹ ਪਿਆ ਜੀ, ਤੇ ਇਹਦੇ 'ਚ ਵਜਨ ਹੋਊਗਾ ਘੱਟੋ ਘੱਟ ਵੀ ਸੋਲਾਂ ਸਤਾਰਾਂ ਕਿਲੋ ਹੋਊਗਾ ਜੀ, ਇੰਨਾ ਕੀ ਹੋਊਗਾ ਨਾ, ਸੋਲਾਂ ਸਤਾਰਾਂ ਕਿਲੋ ਵਜਨ ਹੋਊਗਾ ਜੀ।
ਹਾਂਜੀ ਹਾਂ, ਸੋਲਾਂ ਸਤਾਰਾਂ ਕਿਲੋ। ਹਾਂਜੀ ਹਾਂਜੀ
ਤੇ ਇਧਰ ਪਪੀਤਾ ਪਿਆ, ਇਹਨਾਂ ਦਾ ਕੀ ਰੇਟ ਹੈ ਜੀ?
ਹਾਂ, ਇਹ ਤਾਂ ਤੀਹ ਰੁਪਏ ਕਿਲੋ ਹੈ।
ਪਪੀਤਾ ਤੀਹ ਰੁਪਈਏ ਕਿਲੋ। ਲੈ ਬਾਈ ਬਠਿੰਡੇ ਕੱਲ ਪੈਂਤੀ ਰੁਪਈਏ ਸੀਗਾ, ਇੱਥੇ ਤੀਹ ਰੁਪਈਏ ਵਿਕੀ ਜਾਂਦਾ, ਪੰਜ ਰੁਪਈਏ ਦਾ ਫਰਕ ਹੈ ਜੀ। ਇਹ ਇਹ ਬਈ ਕਿੱਥੋਂ ਦਾ ਜੀ ਪਪੀਤਾ?
ਤਾਂ ਗੁਜਰਾਤ 'ਚ।
ਗੁਜਰਾਤ। ਬਈ ਯਾਰ ਆਪਣੇ ਹੁੰਦਾ ਨਹੀਂ ਪਪੀਤਾ ਇੱਧਰ?
ਪਪੀਤਾ ਹੁੰਦਾ, ਇਹਦੇ ਨਾਲ ਦਾ ਨਹੀਂ ਹੁੰਦਾ।
ਇਹਦੇ ਨਾਲ ਦਾ ਨਹੀਂ ਹੁੰਦਾ, ਮਿੱਠੇ ਨਹੀਂ ਹੁੰਦੇ, ਤੇ ਨਾ ਹੀ ਆਪਣੇ ਮੈਨੂੰ ਲੱਗਦਾ ਬਾਗ ਹੈ ਹੋਣਗੇ ਪਪੀਤੇ ਦੇ ਹਨਾ,
ਹਾਂ, ਇਹ ਮਿੱਠੇ ਨਹੀਂ ਹੁੰਦੇ ਇੰਨੇ। ਹਾਂ, ਮਾੜੇ ਮੋਟੇ ਕਿਸੇ ਲੱਗੇ ਹੋਏ ਪਰ ਹੈ ਨਹੀਂ ਬਾਗ ਇੱਥੇ।
ਇੰਨੇ ਹੈ ਨਹੀਂਗੇ।
ਹਾਂ,
ਕੇਲੇ ਵੀ ਨਹੀਂ ਹੁੰਦੇ ਆਪਣੇ ਜੀ?
ਕੇਲੇ ਨਹੀਂ ਹੁੰਦੇ, ਕੇਲੇ ਦਾ ਅੱਗੇ ਪਲਾਟ ਲਾਏ ਸਾਰੇ, ਕੈਂਸਲ ਖਰਾਬ ਹੋ ਗਏ ਸਾਰੇ।
ਖਰਾ ਵੇਖੇ ਗਵਰਨਮੈਂਟ ਨੇ ਲਵਾਏ।
ਗੌਰਮੈਂਟ ਨੇ ਲਵਾਏ ਜ਼ਿਮੀਂਦਾਰਾਂ ਨੂੰ, ਖਰਾਬ ਹੋ ਗਏ, ਇੱਧਰ ਨਹੀਂ ਹੁੰਦੇ। ਹਾਂ,
ਕਈ ਸੇਠਾਂ ਸੇਠ ਨੇ ਮੰਨ ਮੈਂ ਗੱਲ ਕੀਤੀ, ਕਹਿੰਦੇ ਅਸੀਂ ਕਿੰਨੂ ਲਵਾਉਂਦੇ ਬਾਈ, ਆਪ ਉਹਨਾਂ ਦਾ ਕੋਈ ਸੈਟਿੰਗ ਬਹਿ ਜਾਂਦੀ ਹੈ ਜੀ।
ਨਹੀਂ, ਉਹ ਬੋਰ ਵਾਲੇ ਪਾਸੇ ਆੜ੍ਹਤੀ ਉਹ ਲਾਉਂਦੇ ਇੱਧਰ। ਹਾਂ ਹਾਂ ਨਹੀਂ ਨਹੀਂ, ਆਪਾਂ ਨਹੀਂ ਲਾਉਂਦੇ।
ਹਾਂਜੀ ਹਾਂਜੀ ਹਾਂਜੀ। ਕਈ ਵਾਰ ਮੈਂ ਕਿਹਾ ਇੱਥੇ ਵੀ ਲਵਾ ਦਿੰਦੇ ਹੋਣ ਕਈ ਵਾਰੀ ਕਹਿ ਕੇ ਅਗਲਾ, ਆਪਾਂ ਰਿਸਕ ਕਾਹਨੂੰ ਲੈਣਾ ਜੀ ਹਨਾ, ਹੋਵੇ ਨਾ ਹੋਵੇ ਕਾਹਨੂੰ ਚੀਜ਼।
ਹਾਂ, ਸਹੀ ਸਹੀ ਗੱਲ ਹੈ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਤੇ ਅੰਗੂਰ ਕਿੱਥੋਂ ਆਉਂਦਾ ਜੀ?
ਉਹ ਨਾਸਕ ਤੋਂ ਆਉਂਦਾ।
ਅੰਗੂਰ ਨਾਸਿਕ ਤੋਂ।
ਹਾਂ,
ਆਪਣੇ ਜਿਹੜੀ ਅਫਗਾਨਿਸਤਾਨ ਵਾਲੀ ਸੁੰਦਰਖਾਨੀ ਉਹ ਵੀ ਆਉਂਦੀ ਹੈ?
ਆਪਣੇ ਕੋਲ ਨਹੀਂ, ਉਧਰ ਆਉਂਦੇ ਆਉਂਦੀ ਨਹੀਂ, ਉਧਰ ਆਉਂਦੀ ਹੈ, ਪਰਲੇ ਪਾਸੇ ਆਉਂਦੀ ਹੈ।
ਹਾਂਜੀ, ਉਹ ਪਰਲੇ ਪਾਸੇ ਆਉਂਦੀ ਹੈ ਨਾ।
ਹਾਂ,
ਉਹ ਕਿਆ ਬਾਤ ਹੈ ਜੀ। ਤੇ ਕਿੰਨੂ ਦਾ ਬੋਰ ਵਾਲਾ ਹੀ ਹੈ ਜੀ?
ਕਿੰਨੂ ਬੋਰ ਵਾਲੇ।
ਲੋਕਲ ਤਾਂ ਨਹੀਂ ਆਇਆ ਆਪਣੇ?
ਨਹੀਂ ਨਹੀਂ, ਉਹ ਨਹੀਂ।
ਲੋਕਲ ਨਹੀਂ ਆਇਆ ਹਨਾ। ਇਹੀ ਰੇਟ ਜਿਹੜੇ ਚੱਲੀ ਜਾਂਦੇ ਸਤਾਨਵੇਂ ਸੱਤ ਬਾਨਵੇਂ ਤੇਰਾਂ ਸੱਤ ਉਨਾਸੀ, ਕਨੈਕਟ ਸੇਠ ਸਾਹਿਬ ਨਾਲ ਕਰ ਲਿਓ। ਠੀਕ ਆ ਬਾਈ ਜੀ, ਓਕੇ ਜੀ।
ਠੀਕ ਠੀਕ ਹੈ ਜੀ, ਓਕੇ।
ਖੁਸ਼ ਹੀ ਰਹਿੰਦੇ ਤੁਸੀਂ ਹਨਾ? ਸਹੀ ਆ। ਲੈ ਬਾਈ,
ਲੈ ਬਾਈ ਸੰਜੂ ਦਾ ਸਿਰ ਖਾਣ ਆ ਗਿਆ, ਸਿਰ ਖਾਂਦੇ ਅੱਜ ਆਪਾਂ ਦੱਬ ਕੇ ਇਹਦਾ ਸੰਜੂ ਦਾ। ਮਿਰਚਾਂ ਬਾਹਲੀਆਂ ਮੋਟੀਆਂ ਮੋਟੀਆਂ ਲਈ ਫਿਰਦਾ, ਕਰੇਲਿਆਂ ਵਰਗਿਆਂ ਦਾ ਮਿਰਚਾਂ ਹੀ ਲਈ ਫਿਰਦਾ ਬੰਦਾ ਦਾ ਵੇ। ਸ਼ੱਕਰਕੰਦੀ ਆ ਗਈ, ਅਦਕਰ ਆ ਗਿਆ ਜੀ। ਆ ਆ ਗਏ ਜਿਹੜੇ ਵਿਆਹਾਂ ਦੇ ਵਿੱਚ ਤੁਸੀਂ ਇਹ ਸ਼ੌਂਕ ਨਾਲ ਖਾਂਦੇ ਨਾ, ਘਰੇ ਨਹੀਂ ਕੋਈ ਲਿਜਾਂਦਾ ਇਹਨਾਂ ਨੂੰ, ਤੇ ਵਿਆਹਾਂ ਤੇ ਦੇੜ ਦਿੰਦੇ ਆ ਕੰਮ ਤੇ, ਸੌ ਪੀਸ ਆ ਤੇ ਰੱਖੇ ਹੁੰਦੇ, ਕਹਿੰਦੇ ਫਰੀ ਦਾ ਮਾਲ ਆਇਆ ਨੱਪੀਏ ਰੇਤ ਹਨਾ। ਤੇ ਆਹ ਵੇਖੋ ਇੱਧਰ, ਬਾਕੀ ਸੰਜੂ ਨਾਲ ਗੱਲ ਕਰਦੇ ਬਗੀ ਵਾਲ ਬਾਈ। ਹੋਰ ਸੰਜੂ ਠੀਕ ਆ? ਠੰਡਾ ਜਿਹਾ ਖੜਾ ਅੱਜ, ਕੀ ਗੱਲ ਆ?
ਗਾਹਕ ਹੀ ਹਣੀ ਯਾਰ,
ਗਾਹਕ ਹੈ ਨੀ?
ਬੁਰਾ ਹਾਲ ਆ, ਗਾਹਕ ਹੈ ਹੀ ਨਹੀਂ।
ਕਿੱਧਰ ਗਿਆ ਗਾਹਕ ਸਾਰਾ? ਲੈ ਬਾਈ ਸੰਜੂ ਦੇ ਇੱਕ ਆਹ ਨਵੀਂ ਵੈਰਾਈਟੀ ਜੀ ਆਈ ਪਈ ਆ, ਸੇਮ ਫਲੀ ਆ ਗਈ ਬਾਈ ਇਹ।
ਸੇਮ ਫਲ ਹੀ ਆ ਯਾਰ, ਉਹ ਨਵੀਂ ਵੈਰਾਈਟੀ ਕਿੱਥੋਂ ਆ?
ਤੇ ਵੇਖੋ ਇੱਧਰ, ਇਹ ਵਿਕੀ ਨਹੀਂ, ਨਹੀਂ ਹੁਣ ਨੂੰ ਆਪਾਂ ਨੂੰ ਥਿਆਉਂਦੀ ਨਹੀਂ ਹੁੰਦੀ ਇਸ ਵੇਲੇ ਹਨਾ। ਇਹ ਇਹ ਅੱਜ ਵਿਕੀ ਨਹੀਂ, ਇਹ ਇਹ ਪੱਤੇ ਚੌੜੇ ਘੱਟ ਆ ਸਰ ਰੂਮੀ ਇਹਦੇ।
ਹਲਕੀ ਆ ਇਹ, ਸਹੀ ਨਹੀਂ। ਇਹ ਦੋ ਕੁਆਲਿਟੀਆਂ ਆਉਂਦੀਆਂ, ਇੱਕ ਚੌੜੇ ਪੱਤੇ ਵਾਲੀ ਨੇ, ਇੱਕ ਪੱਤੇ ਵਾਲੀ ਆਉਂਦੀ।
ਇਹ ਮੈਨੂੰ ਐ ਲੱਗਦਾ ਵੀ ਮਟਰ ਨਾਲ ਮਿਕਸ ਜੀ ਹੋ ਗਈ ਹੁੰਦੀ ਆ।
ਇਹ ਕੁਆਲਿਟੀ ਇਹੋ ਜਿਹੀ, ਦੋ ਕੁਆਲਿਟੀਆਂ ਆਉਂਦੀਆਂ,
ਖੋਲੀ ਹੁਣ ਮੜਾ ਦਾਣਾ ਵਿਖਾਈ, ਇਹਦੇ ਚੋਂ ਚੌਲਾ ਨਿਕਲਦਾ ਇਹਦੇ ਚੋਂ, ਤੇ ਹੈ ਚੌਲੇ ਵਰਗਿਆ ਵੀ। ਇਹ ਕੀ ਚੱਕਰ ਮਿਕਸ ਹੋ ਗਈ ਇਹ
ਕੁਆਲਿਟੀ ਆ।
ਕੁਆਲਿਟੀ ਉਹ ਜੀ ਯਾਰ। ਤੇ ਫਿਰ ਮੇਰੀ ਗੱਲ ਸੁਣੇ, ਧਰੀ ਆ ਜਾਂਦੀ ਕੱਢ ਕੇ ਕਿ ਸਿੱਧੀ?
ਪਤਾ ਨਹੀਂ ਯਾਰ, ਆਪਾਂ ਨਾ ਹੀ ਬਣਾਈ ਕਦੇ।
ਤਾਂ ਹੀ ਤਾਂ ਵਿਕੀ ਨਹੀਂ ਗਿਆ ਯਾਰ।
ਲੈ ਵੀ ਇਧਰ ਬੰਦ ਗੋਭੀ ਸੰਜੂ, ਇਹਦਾ ਕੀ ਰੇਟ ਹੋ ਗਿਆ ਬਾਈ?
ਬਾਈ ਰੁਪਏ, ਪੱਚੀ ਰੁਪਏ,
ਬਾਈ ਰੁਪਈਏ ਪੱਚੀ ਰੁਪਈਏ ਬੰਦ ਗੋਭੀ ਦਾ ਭਾਅ ਰਹਿ ਗਿਆ ਜੀ। ਆ ਪਹਾੜੀ ਮਿਰਚ ਜੀ ਨੇ ਘੱਟ ਰੇਟ ਲਾਉਣਾ, ਆ ਘੱਟ ਵਾਲੀ ਕਿੰਨੇ ਦੀ?
ਚਾਲੀ ਰੁਪਏ, ਚਾਲੀ ਚਾਲੀ,
ਚਾਲੀ ਰੁਪਈਏ ਇਹ ਵੀ ਨਿੱਕੀ, ਤੇ ਸਿਰੇ ਦੀ ਕੁਆਲਿਟੀ ਜਿਹੜੀ ਵੱਡੀ ਹੁੰਦੀ ਹੈ ਪੰਜਾਹ ਪਚਵੰਜਾ ਚਾਲੀ ਰੁਪਈਏ ਬਾਈ ਸੰਜੂ ਆਹੀ ਦੇਈ ਜਾਂਦਾ, ਵੇਚ ਲੋ ਯਾਰ।
ਪਚਵੰਜਾ, ਪੰਜਾਹ। ਲੈ ਲਾ, ਦੋ ਰੁਪਏ ਕਰ ਦੇਣੇ। ਹਾਂ, ਤੀਹ ਰੁਪਏ ਕਿਹੜੀ ਮੰਡੀ ਦਾ ਭਾਅ?
ਬਰੋਕਲੀ ਆ ਗਈ ਬਈ, ਵੇਖੋ ਇੱਧਰ ਕਿੰਨੀ ਸੋਹਣੀ ਬਰੋਕਲੀ ਆ ਯਾਰ। ਜਿਹਨੇ ਹੁਣ ਮਤਲਬ ਕਿ ਪ੍ਰੋਟੀਨ ਪ੍ਰਟਾਨ ਪੂਰਾ ਕਰਨਾ, ਬਰੋਕਲੀ ਵੇਖ ਲਓ, ਕੁਆਲਿਟੀ ਸ਼ਾਨਦਾਰ ਸੰਜੂ ਦੀ ਦੁਕਾਨ ਤੇ। ਸੰਜੂ ਆਹ ਕੀ ਰੇਟ ਆ ਬਾਈ?
ਤੇ ਪੰਜਾਹ ਰੁਪਏ ਵਿੱਚ।
ਇਹ ਪੰਜਾਹ ਰੁਪਈਏ, ਨਾਲੇ ਇਹ ਕੁਆਲਿਟੀ ਹਲਕੀ ਥੋੜੀ ਜੀ
ਕਿਉਂ ਹਲਕੀ ਕਿਵੇਂ? ਵਧੀਆ
ਨਹੀਂ, ਜਿਵੇਂ ਥੋੜਾ ਜਿਹਾ ਆਹ ਸਹੀ ਆ।
ਨਹੀਂ, ਸਹੀ ਹੈ।
ਪੰਜਾਹ ਰੁਪਈਏ ਨੇੜੇ ਤੇੜੇ ਵੀ ਆਹ ਚੱਲੀ ਜਾਂਦੀ ਆ।
ਤੇ ਆਹ ਆ ਗਈ ਬਾਈ ਸੰਜੂ ਮੋਟੀ ਮਿਰਚ, ਪਕੌੜਿਆਂ ਵਾਲੀ ਮਿਰਚ ਹਨਾ,
ਇਹ ਚਾਲੀ ਵਿੱਚ ਹੈ, ਚਾਲੀ ਦੇਖ ਲੈ
ਆ ਪੰਜਾਹ ਪਚਵੰਜਾ।
ਪੰਜਾਹ ਪਚਵੰਜਾ ਕਰਦਾ ਬਈ। ਇੱਥੇ ਬ੍ਰੇਕ ਹੀ ਲਾਈ ਖੜਾ, ਨਾ ਤੇਜ਼ ਹੁੰਦਾ ਨਾ ਘਟਦਾ। ਜਿੱਦਾਂ ਦੀ ਮੈਂ ਵੀਡੀਓ ਬਣਾਉਣ ਲੱਗਿਆ ਇਹ ਨਹੀਂ ਪਤੰਦਰ ਪੰਜਾਹ ਤੋਂ ਹਿੱਲਿਆ ਹਨਾ।
ਹੈ।
ਸੰਜੂ ਕਿੰਨੇ ਦਾ ਲਿਆ ਫੋਨ ਇਹ?
ਇਹ ਪੰਦਰਾਂ ਸੌ ਰੁਪਏ ਦਾ,
ਆ ਜਾ ਜਾ ਪੰਦਰਾਂ ਸੌ ਰੁਪਈਏ।
ਪੰਦਰਾਂ ਹਜ਼ਾਰ ਦਾ।
ਫੋਨ ਵੇਖੋ ਯਾਰ, ਸੰਜੂ ਨੇ ਲਿਆਂਦਾ ਨਵਾਂ ਬਾਈ ਆ, ਵੇਖ ਇੱਧਰ।
ਚਾਰ ਚਾਰ ਸੌ ਅੱਸੀ
ਵਧਾਈਆਂ ਸੰਜੂ।
ਉਹ।
ਬਣੇ ਆ, ਜ਼ਿਆਦਾ ਬਣਾ ਕਿੰਨਾ ਕੀ ਵਾਲਾ ਹੈ?
ਕਿਉਂ ਪੱਚੀ ਹੋਣਾ, ਪੱਚੀ ਰੁਪਏ।
ਪੱਚੀ ਥੋੜਾ, ਬਾਈ ਰੁਪਏ ਕਹਿ ਕੇ ਗਿਆ,
ਉਹ ਜਾਣ ਦੋ ਯਾਰ, ਤੂੰ ਤਾਂ ਜਿੰਨਾ ਮਰਜ਼ੀ ਭਾ ਕੇ ਜੇ
ਬਾਈ ਰੁਪਏ ਕਿਹਾ ਸੀ ਯਾਰ।
ਇਹ
ਨਾ ਬਹੁ।
ਤੂੰ ਕਹਿ
ਲੜਨਗੇ ਹੁਣ ਥੋੜੇ ਚਿਰ ਨਾ, ਲੜਾਈ
ਨਹੀਂ ਅਸੀਂ ਨਹੀਂ ਲੜਦੇ,
ਵੀਹ ਪੰਜ ਵੀਹ ਵੇਚਿਆ ਸਾਰਾ।
ਹੋਊਗੀ, ਲੜਾਈ ਹੋਣ ਵਾਲੀ ਆ।
ਆਇਆ ਨਾ ਕਰਿਆ ਕਰ ਯਾਰ, ਭਾ ਕਰਕੇ ਵੀ ਤੂੰ ਲਾ ਦੇ।
ਤੈਨੂੰ ਪਤਾ ਇੱਕ ਗੱਲ ਦਾ, ਤੈਨੂੰ ਇੱਕ ਗੱਲ ਪਤਾ ਵੀ ਲੜਾਈ ਹੋਣ ਵਾਲੀ ਆ, ਲੜਾਈ ਲੱਗਣ ਵਾਲੀ ਇੱਥੇ
ਨਹੀਂ ਲੜਾਈ ਲੜਦੇ ਨਹੀਂ।
ਆਹੋ, ਲੜਾਈ ਲੱਗੂਗੀ,
ਹੈਂ, ਕਦੋਂ ਲੱਗੂਗੀ?
ਕੀ ਪਤਾ ਕਦੋਂ ਲੱਗਣੀ। ਤੂੰ ਤਾਂ ਕਹੀ ਜਾਂਦਾ ਲੜਾਈ ਲੱਗਣੀ ਹੈ।
ਸ਼ੱਕਰਕੰਦੀ ਕੀ ਰੇਟ?
ਚੱਕ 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 ਲੈ ਲੈ, ਤੇਰੇ ਤੇਰੇ ਕਰਮਾਂ ਦੇ ਗਿਰੇ ਥੱਲੇ।
ਉਹ ਵੇਖੀ
ਸੰਜੂ ਆਹ ਕੀ ਰੇਟ ਵਿਕੀ ਜਾਂਦਾ ਬਾਈ?
ਦੋ ਸੌ ਰੁਪਏ
ਇਹ ਨਾ ਜਦੋਂ ਸੇਠ ਮੰਨ ਕੇ ਚੱਲ,
ਕਿੰਨੇ ਆਤੀ ਹੈ?
ਤੀਹ ਲਾਇਆ
ਇੱਕ ਗੱਲ ਤੁਹਾਨੂੰ ਦੱਸਦਾ, ਇਹ ਸੇਠ ਵੀ ਬਹੁਤ, ਜਦੋਂ ਮੰਨ ਲਾ ਵਿਆਹ ਸ਼ਾਦੀਆਂ ਦਾ ਸੀਜ਼ਨ ਸੀ ਨਾ, ਤਿੰਨ ਸੌ ਰੁਪਈਏ ਤੋਂ ਘੱਟ ਨਹੀਂ ਇਹਦਾ ਮੰਗਦੇ ਸੀਗੇ, ਤੇ ਹੁਣ ਦੋ ਸੌ, ਹੁਣ ਤਾਂ ਡੇਢ ਸੌ ਚ ਵੀ ਦੇ ਦੇਣਗੇ।
ਨਹੀਂ, ਦੋ ਸੌ ਚ, ਡੇਢ ਸੌ ਚ ਆਪਾਂ ਨੇ ਵਿੱਚ ਨਾ।
ਹੈਂ ਨਹੀਂ ਦਿੰਦੇ,
ਪੜਤਾ ਨਹੀਂ ਪੈਂਦਾ। ਸੰਜੂ ਪਿਆਜ਼ ਵਾਲੇ ਐਤਕੀ ਰਗੜੇ ਗਏ ਹਨਾ
ਸਾਰੇ ਰਗੜੇ ਗਏ, ਸਾਰੇ ਸੌਦਿਆਂ ਵਾਲੇ ਰਗੜੇ ਜਾਣੇ, ਪਿਆਜ਼ ਵਾਲੇ ਕਿਉਂ ਰਗੜੇ ਗਏ?
ਸਾਰੇ ਹੀ
ਨਹੀਂ ਮੇਰੀ ਗੱਲ ਸੁਣ, ਜਿਹੜਾ ਤੂੰ ਮੰਨ ਕੇ ਚੱਲੇ ਮਾਲ ਲਿਆਉਂਦਾ, ਇਹਦੇ ਪਹਿਲਾਂ ਪੇਮੈਂਟ ਤਾਂ ਨਹੀਂ ਹਲੇ ਕਰਦੇ, ਤਾਂ ਬਾਅਦ ਚ ਕਰ ਦਾਂਗਾ
ਮੰਦਾ ਜੋ। ਹਾਂ ਨਹੀਂ, ਆਪਣੇ ਕੋਲ ਆਂਦਾ ਵਿਕਰੀ ਦੇ, ਆਪਾਂ ਆਪਦੀ ਆੜਤ ਕਰਕੇ ਉਹਨੂੰ ਪੈਸੇ ਦੇਣੇ। ਗਾਜਰ ਦਸ ਰੁਪਏ ਖੁੱਲੀ ਬਾਏ।
ਆਪਦੀ ਆੜਤ ਕੱਟ ਗਏ।
ਤੇ ਸੰਜੂ ਜਿਹੜੇ ਮੰਨ ਲਾ ਪਿਆਜ਼ ਲਿਆਉਂਦੇ ਉਹਦਾ ਪੇਮੈਂਟ ਕਰਕੇ ਦਿੰਦੇ ਮੰਨ
ਕੁਛ ਵਿਕਰੀ ਵਾਲੇ ਵੀ ਆਂਦੇ ਆ, ਕੁਛ ਮੁੱਲ ਦਾ ਸੌਦਾ ਵੀ ਲੈਂਦੇ। ਜਿਹੜੇ ਇਦਾਂ ਮੁੱਲ ਦਾ ਲਿਆ ਉਹ ਤਾਂ ਵੜ ਗਏ। ਵਿਕਰੀ ਵਿਕਰੀ ਵਾਲਿਆਂ ਦਾ ਵੀ ਐਂ ਜਮਾ ਦਾ ਵੀ ਕਰ ਸਕਦੇ, ਕੁਛ ਤਾਂ ਪੈਸੇ ਪਾ ਕੇ ਦਿੰਦੇ ਆ।
ਉਹ ਵੜ ਗਏ, ਕੁਛ ਪੱਲਿਓਂ ਪਾ ਕੇ ਦਿੰਦੇ ਫਿਰ।
ਹਾਂ
ਐਤਕੀ ਜਾਨੀ ਮੁੱਕ ਦੀ ਗੱਲ ਹੈ ਵੀ ਵਪਾਰੀਆਂ ਨੂੰ ਕਈਆਂ ਨੂੰ ਵਿੱਚੋਂ ਘਾਟਾ ਪਿਆ, ਪਿਆਜ਼ ਨੇ ਬਾਹਲਾ ਪਾਇਆ ਹਨਾ।
ਹੂੰ
ਸੰਜੂ ਆਪਣਾ ਸੌਦਾ ਤਾਂ ਵਿਕਰੀ ਤੇ ਹੀ ਆ ਮਤਲਬ, ਚੱਲ ਆਪਣਾ ਤਾਂ ਕੋਈ ਨਹੀਂ, ਕੋਈ ਘਾਟਾ ਵਾਧਾ ਤਾਂ ਵੇਚਣਾ ਪੈਂਦਾ।
ਹਾਂ, ਆਪਣੇ ਕੋਲ ਵਿਕਰੀ ਸਾਰਾ ਪਰਮਾਤਮਾ ਦੀ ਕਿਰਪਾ ਨਾਲ। ਨਹੀਂ ਫਿਰ ਵੀ ਵੇਚਣਾ ਪੈਂਦਾ ਯਾਰ ਅਗਲੇ ਦਾ, ਨੁਕਸਾਨ ਥੋੜੀ ਕਰਨਾ ਕਿਸੇ ਦਾ ਆਪਾਂ।
ਹਾਂ
ਜੇ ਅੱਜ ਨੁਕਸਾਨ ਕਰਦੇ, ਕੱਲ ਕੌਣ ਆਊਗਾ ਆਪਣੇ ਕੋਲ? ਕਈ ਵਾਰ ਪੱਲੇ ਪਾ ਕੇ ਦੇਣੇ ਪੈ ਜਾਂਦੇ ਵਿਕਰੀ ਵਾਲੇ ਨੂੰ ਵੀ,
ਇਹ ਤਾਂ ਗੱਲ ਕਈ ਵਾਰੀ ਪੱਲਿਓਂ ਪਾ ਕੇ ਦੇਣੇ ਪੈ ਜਾਂਦੇ ਬਾਈ, ਰੇਟ ਤਾਂ ਚੱਲ ਆ ਸੀਗਾ, ਉਹਨੂੰ ਫਿਰ ਵੱਧ ਹੀ ਦੱਸ ਦਿੱਤਾ ਥੋੜਾ, ਕਈ ਵਾਰੀ ਪੱਲਿਓਂ ਪਾ ਕੇ ਉਹੀ ਹੋ ਗਿਆ।
ਫਿਰ ਉਹਨੂੰ ਨੁਕਸਾਨ ਹੋ ਗਿਆ ਕਈ ਵਾਰ, ਫਿਰ ਉਹਨੂੰ ਦੇ ਦੇਣੇ ਪੈਸੇ ਵਿੱਚੋਂ। ਕਈ ਇੱਕ ਦਿਨ ਮੰਨ ਲਓ ਜੇ ਆਪਾਂ ਵੀਹ ਦਿਨ ਮਹੀਨੇ 'ਚ ਕਮਾ, ਵੀਹ ਦਿਨ ਆਪ ਕਮਾ ਲਾਂਗੇ, ਦਸ ਦਿਨ ਉਹਨੂੰ ਦੇ ਦਾਂਗੇ, ਕਿੱਡੀ ਗੱਲ ਹੈ।
ਇਹ ਐਂ ਸਰਕਲ ਚਲਾਉਣਾ ਪੈਂਦਾ।
ਸਰਕਲ ਚਲਾਉਣਾ ਪੈਂਦਾ। ਜੇ ਆਪਾਂ ਕਹਾਂਗੇ ਤਿੰਨੇ ਦਿਨ ਵਪਾਰੀ ਨੂੰ ਖਾ ਲਈਏ, ਜੇ ਵਪਾਰੀ ਨੂੰ ਖਾਵਾਂਗੇ ਆਪਾਂ ਨੂੰ ਸੌਦਾ ਕੌਣ ਪਾਊਗਾ?
ਹਾਂ ਹੁਣ ਇਸ ਟਾਈਮ ਜਾਣਾ, ਇਸ ਟਾਈਮ
ਵੀਹ ਕੁ ਦਿਨ ਉਹਦੇ, ਵੀਹ ਹਾਂ ਵੀਹ ਦਿਨ ਆਪਣੇ, ਦਸ ਦਿਨ ਉਹਦੇ। ਹੁਣ ਆਹ ਦਸ ਦਿਨ ਉਹਦੇ ਆ, ਆਪਣੇ ਨਹੀਂ ਗਏ।
ਆਪੋ ਮਹੀਨਾ।
ਹਾਂ, ਦਸ ਦਿਨ ਉਹਨੂੰ ਜਿੰਨੇ ਪੈਸੇ ਵੱਟੇ ਦੇ ਉਹਨੂੰ ਪਾ ਦੇਈਦੇ, ਕੋਈ ਨਾ ਦਸ ਦਿਨ ਨਾ ਕਮਾਵਾਂਗੇ ਚੱਲਦਾ ਰਹੂਗਾ। ਤੇ ਕਈ ਵਾਰ ਦਸ ਦਸਾਂ ਦਿਨਾਂ 'ਚ ਦੋ ਦਿਨ ਇਹੋ ਜਿਹੇ ਵੀ ਆਣਗੇ, ਦਸਾਂ ਦਿਨਾਂ ਪੈਸੇ ਦੇ ਜਾਣਗੇ, ਇਹ ਵੀ ਨਹੀਂ ਪਤਾ ਮੰਡੀ ਦਾ, ਮੰਡੀ ਤੇ ਰੰਡੀ ਦਾ ਕੋਈ ਨਹੀਂ ਪਤਾ ਹੁੰਦਾ ਸਾਲ।
ਅੱਛਾ ਇਹ ਵੀ ਕੋਈ ਪਤਾ ਨਹੀਂ, ਮੰਡੀ ਦਾ ਭੇਤ ਕੋਈ ਨਹੀਂ ਹੈ ਨਾ।
ਸਹੀ ਗੱਲ ਆ ਬਾਈ।